ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel Mister and Missus Bassi ਤੇ। ਤੇ ਕਾਫੀ ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ। ਤੁਸੀਂ ਕਹਿੰਦੇ ਹੋਣੇ ਇੱਧਰ ਕੀ, ਇੱਧਰ ਪਰਸ, ਇੱਧਰ ਝੋਲਾ, ਹਨਾ? ਝੋਲਾ ਦੇਖੋ ਤੁਸੀਂ ਮੇਰਾ। ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਤਾਂ ਸ਼ੂਟ ਕਰ ਰਹੇ ਹਾਂ ਕਿਉਂਕਿ ਪਹਿਲਾਂ ਮੇਰਾ ਟਾਈਮ ਲੱਗਿਆ, ਕਿਉਂਕਿ ਪ੍ਰਧਾਨ ਸਾਹਿਬ ਹੈ ਨਹੀਂ ਸੀ ਘਰੇ ਤੇ ਪ੍ਰਧਾਨ ਸਾਹਿਬ ਬਾਹਰ ਸੀ, ਹਨਾ? ਤੇ ਇਸ ਕਰਕੇ ਮੈਂ ਇਕੱਲੀ ਸੀ ਘਰੇ ਤੇ ਕੋਈ ਵਲੌਗ ਸ਼ੁਰੂ ਕਰਨ ਨੂੰ ਦਿਲ ਵੀ ਨਹੀਂ ਕੀਤਾ ਹੈਗਾ। ਤੇ ਬੁਟੀਕ ਦਾ ਕੰਮ ਇੰਨਾ ਕੁ ਜ਼ਿਆਦਾ ਸੀ ਕਿ ਮੈਨੂੰ ਡੇਲੀ ਜਾਣਾ ਪੈਂਦਾ ਸੀ, ਜਾਂਦੀ ਵੀ ਮੈਂ ਬੱਸ ਤੇ ਸੀ। ਤੇ ਤੁਹਾਨੂੰ ਪਤਾ ਫਿਰ ਨਾ ਵਲੌਗ ਕਿੱਥੇ ਸ਼ੂਟ ਕਰਨਾ ਸੀ। ਤੇ ਪ੍ਰਧਾਨ ਸਾਹਿਬ ਸਾਹੋ ਸਾਈ ਹੋਏ ਪਏ ਗੱਡੀ ਸਾਫ਼ ਕਰਨ ਦੇ।
ਹੋਰ ਤੁਸੀਂ ਤਾਂ ਨਹੀਂ ਕਰਦੇ ਸਾਫ, ਸਾਫ ਕਰਦੇ ਕਰੋ ਨਾਲ ਜਦੋਂ ਝਾੜੂ ਪੋਚਾ ਕਰਦੇ ਹੋ।
ਹੈਂ?
ਹੈਂ?
ਕਿ ਮੈਨੂੰ ਤਨਖਾਹ ਦਿੰਦੇ ਹੋ?
ਹਾਂ, ਜਿੰਨਾ
ਕੀ ਤਨਖਾਹ ਦਿੰਦੇ ਦੱਸੋ? ਮਹੀਨੇ ਦਾ ਮਹੀਨੇ।
ਸਾਰਾ ਕੁਝ ਤਾਂ ਤੁਹਾਡਾ ਹੀ ਹੈ।
ਅੱਛਾ, ਇਹ ਗੱਲ ਸਾਨੂੰ ਹਮੇਸ਼ਾ ਉਹ 'ਚ ਰੱਖਿਆ ਜਾਂਦਾ ਹਨਾ, ਧੋਖੇ 'ਚ ਰੱਖਿਆ ਜਾਂਦਾ ਵੀ ਸਾਰਾ ਕੁਝ ਤੁਹਾਡਾ ਹੀ, ਸਾਰਾ ਕੁਝ ਤੁਹਾਡਾ ਹੀ ਹੈ, ਪਰ ਮਿਲਦਾ ਕੁਝ ਨਹੀਂ ਹੈਗਾ।
ਹਾਂ,
ਹੈਂ? ਆ ਦੇਖੋ ਜੀ।
ਕੁਛ ਨਹੀਂ ਮਿਲਦਾ।
ਹੋਰ ਬਸ ਪਾਣ ਨੂੰ ਦੋ ਕੱਪੜੇ ਮਿਲ ਜਾਂਦੇ ਆ, ਖਾਣ ਨੂੰ ਰੋਟੀ ਮਿਲ ਜਾਂਦੀ ਤਿੰਨ ਵਕਤ ਦੀ ਕਿ ਦੋ ਵਕਤ ਕੀ ਹੈ ਕਿ ਚਾਰ ਵਕਤ ਕੀ ਹੈ।
ਹਾਂ,
ਬਸ ਯਾਰ, ਉਹਨੇ ਤੂੰ ਇੱਤੇ ਪਰ ਗੰਦੀ ਤਾਂ ਹੋਣੀ ਹੈ ਹੁਣ, ਇਹਨੂੰ ਆ ਕੇ ਧੋਵਾ ਧੋਵਾਂਗੇ ਹੈ।
ਕੋਈ
ਚਲੋ, ਤੇ ਅੱਜ ਹੈਗੀ ਜੀ ਬਸੰਤ ਹਨਾ, ਤੇ ਆਪ ਸਭ ਨੂੰ ਬਸੰਤ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਪਤੰਗ ਉੱਡਦੇ ਆ। ਤੇ ਸਾਡੇ ਤਾਂ ਇੱਧਰ ਕੁਛ ਨਹੀਂ ਪਤਾ ਹੈਗਾ, ਕਿਤੇ ਦੂਰ ਦੂਰ ਤੱਕ ਲੱਲਾ ਖੱਖਾ ਨਹੀਂ ਹੈਗਾ ਕਿ ਪਤੰਗ ਚੜ੍ਹਦੇ ਆ। ਤੇ ਪਰਨੀਤ, ਫਤਿਹ ਸਾਰੇ, ਪਰਨੀਤ ਵੀ ਕੱਲ ਪਰਸੋਂ ਕੱਲ ਦਾ ਤੁਰ ਗਿਆ ਸੀ ਆਪਣਾ ਕਿੰਨਾ ਲਈ ਦਾ ਸੰਗਰੂਰ ਸੋਨੂ ਮੰਮਾ ਹੋਰਾਂ ਕੋਲ, ਕਹਿੰਦਾ ਮੈਂ ਪਤੰਗ ਉਡਾਉਣੇ ਆ, ਤੇ ਉਹ ਨਾ ਕੋਟ ਭੁੱਲ ਗਿਆ। ਤੇ ਹੁਣ ਸੋਨੂ ਗਗਨ ਦੀ ਹੈਗੀ ਅੱਜ ਸਕੂਲ, ਗਗਨ ਦਾ ਹੈਗਾ ਸਕੂਲ ਅੱਜ, ਤੇ ਗਗਨ ਨੇ ਸਕੂਲ ਜਾਣਾ ਤਾਂ ਕਹਿੰਦੇ ਬੱਚਿਆਂ ਦਾ ਮਗਰੋਂ ਮੁਸ਼ਕਲ ਆ ਰੋਟੀ ਰੂਟੀ ਖਾਣ ਦਾ, ਤੇ ਤੂੰ ਆ ਜੀ ਹੁਣ। ਤੇ ਮੈਂ ਕੁਲਵਿੰਦਰ ਨਾਲ ਚੱਲੀ ਆਂ ਆਪਣੀ ਨੀਂਦ ਤਿਆਗ ਕੇ ਹਨਾ। ਕੱਢ ਲਓ ਯਾਰ ਗੱਡੀ।
ਚਲ ਚਲ ਚਲ, ਗੇਟ ਖੋਲੋ।
ਤੇ ਹੁਣ ਮੈਂ ਕੁਲਵਿੰਦਰ ਨਾਲ ਚੱਲੀ ਆ ਤੇ ਜਾ ਕੇ ਆਪਾਂ ਬੱਚਿਆਂ ਦੀ ਟੇਕ ਕੇਅਰ ਕਰਦੇ ਆ, ਬੱਚਿਆਂ ਵਾਸਤੇ ਘੈਂਟ ਜਿਹਾ ਖਾਣਾ ਖੁਣਾ ਬਣਾਉਂਦੇ, ਉਹਨਾਂ ਦੀ ਬਸੰਤ ਇੰਜੋਏ ਕਰਾਉਂਦੇ ਆਪਾਂ। ਪਤਾ ਨਹੀਂ ਜਾਣ ਤੋਂ ਪਹਿਲਾਂ ਮੈਨੂੰ ਇੰਨੀ ਟੈਨਸ਼ਨ ਹੁੰਦੀ ਹੈ ਵੀ ਕੋਈ ਚੀਜ਼ ਰਹਿ ਨਾ ਗਈ ਹੋਵੇ, ਕੋਈ ਲਾਈਟ ਆਫ ਕਰਨ ਵਾਲੀ ਰਹਿ ਗਈ ਹੋਵੇ, ਕੋਈ ਦਰਵਾਜ਼ਾ ਲੌਕ ਕਰਨ ਵਾਲਾ ਨਾ ਰਹਿ ਗਿਆ ਹੋਵੇ ਹਨਾ। ਤੇ ਪਤਾ ਨਹੀਂ ਸਾਰਿਆਂ ਨੂੰ ਇਹ ਹੁੰਦਾ ਕਿ ਮੈਨੂੰ ਜ਼ਿਆਦਾ ਹੁੰਦਾ ਹਨਾ। ਅਤੇ ਪ੍ਰਧਾਨ ਸਾਹਿਬ ਦੇ ਕੰਮ, ਪ੍ਰਧਾਨ ਸਾਹਿਬ ਫੋਨ ਲੱਗਾ ਛੱਡ ਗਿਆ ਆਪਣਾ ਇੱਥੇ, ਤੇ ਫਿਰ ਮੈਨੂੰ ਕਹਿਣਗੇ ਫੋਨ ਨਹੀਂ ਮੇਰੇ ਚੁੱਕ ਕੇ ਲਿਆਂਦਾ ਹੈਗਾ, ਤੈਨੂੰ ਨੀ ਪਤਾ ਲੱਗਦਾ ਹੈਗਾ ਕਿ ਫੋਨ ਚੁੱਕ ਕੇ ਲਿਆਉਣਾ। ਚੁਰਾਸੀ ਪਰਸੈਂਟ ਹੈ। ਚਲੋ ਆਪਾਂ ਲੈ ਚੱਲਦੇ ਹਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਸਿੱਧਾ ਸੰਗਰੂਰ ਜਾ ਕੇ। ਲੈ ਹਜੇ ਸਬਰ ਨਹੀਂ ਆਇਆ ਹੈਗਾ ਹੁਣ ਬਾਹਰ ਖੜਾ ਕੇ।
ਚਲੋ ਲੈ ਕੇ ਪਾਣੀ ਵੱਲ ਆ ਇਧਰ ਕੀ ਹੋ ਰਿਹਾ ਇੱਧਰ?
ਹੁਣ ਕੀ ਕਰਨਾ ਪਾਣੀ? ਕੁਝ ਨਹੀਂ ਹੋ ਰਿਹਾ ਹੈਗਾ ਯਾਰ, ਇੰਨਾ ਕੁ ਚੱਲਦਾ ਹੁੰਦਾ ਯਾਰ।
ਆ ਦੇਖ ਉੱਪਰ,
ਚਲੋ ਤੁਸੀਂ ਹੁਣ ਟਾਈਮ ਹੈ ਨਹੀਂ, ਨਿਕਲੋ ਨਿਕਲੋ।
ਕੁਛ ਨਹੀਂ ਹੁੰਦਾ,
ਉਹ ਨਹੀਂ ਯਾਰ,
ਚੰਗਾ ਲੱਗਦਾ ਯਾਰ,
ਚੰਗੇ ਨੂੰ ਕੀ ਹੈ,
ਬੁਰਾ ਲੱਗਦਾ ਇਸ ਭੈਣ।
ਜਦੋਂ ਉਹ ਵੀ ਹੈਗੀ ਨਾ, ਜਦੋਂ ਧੱਕੇ ਮਾਰ ਮਾਰ ਖੜਦੇ ਹਾਂ।
ਕੋਈ ਗੱਲ
ਕੋਈ ਗੱਲ ਨਹੀਂ, ਤੁਸੀਂ ਕੱਪੜੇ ਗੰਦੇ ਕਰ ਲੈਣੇ ਨਾਲ। ਅੱਜ ਪਾਈ ਕਿ ਉਹਨਾਂ ਨੇ ਅਮਰੀਕਾ ਵਾਲੀ ਸ਼ਰਟ ਹੈ, ਪ੍ਰੋ ਮੁੰਡਾ ਬਣੇ ਪਿਆ ਕੁੰਦਰ ਸਿੰਘ ਦਾ, ਪ੍ਰੋ ਮੁੰਡਾ।
ਹਾਂ।
ਪਰ ਮੁੰਡਾ ਨਹੀਂ ਹੈਗੇ ਹੁਣ ਤੁਸੀਂ, ਬੰਦਾ ਲੱਗ ਰਹੇ ਹੋ।
ਅੱਛਾ,
ਹੂੰ, ਢਿੱਡ ਐਡਾ ਵੱਡਾ ਹੋ ਗਿਆ ਤੁਹਾਡਾ, ਮੇਰਾ ਢਿੱਡ ਘਟ ਗਿਆ ਹੁਣ, ਮੈਂ ਪਤਲੀ ਹੋ ਗਈ। ਕੱਲ ਮੇਰੀਆਂ ਸਹੇਲੀਆਂ ਆਈ, ਮੈਨੂੰ ਕਹਿੰਦੀ ਹਾਏ ਅਮਨ ਤੂੰ ਕਿੰਨਾ ਬਦਲ ਗਈ। ਮੈਂ ਬਦਲ ਗਈ ਮਤਲਬ ਕਿੱਦਾਂ, ਵੀ ਮੈਂ ਵੈਸੇ ਬਦਲ ਗਈ ਵੀ ਉਹ ਜਿਹੜਾ ਬਦਲ ਹੁੰਦਾ, ਤੂੰ ਰੁੱਖਾਂ ਵਾਂਗੂ ਹਨਾ, ਅਸੀਂ ਰੁੱਖਾਂ ਵਾਂਗੂ ਖੜੇ ਰਹੇ, ਤੂੰ ਮੌਸਮ ਵਾਂਗੂ ਬਦਲ ਗਈ। ਕਹਿੰਦੀ ਨਹੀਂ ਨਹੀਂ ਤੂੰ ਪਤਲੀ ਹੋ ਗਈ।
ਮੇਰਾ ਫੋਨ ਚੱਕ ਲੈਂਦਾ।
ਆ ਵੇਖਾ ਉਹੀ ਗੱਲ ਹੋ ਗਈ ਨਾ, ਮੇਰਾ ਫੋਨ ਚੱਕ ਲਿਆ ਲਾ। ਚਲੋ ਬੈਠਾਂਗੇ ਹੁਣ ਆਪਾਂ।
ਪ੍ਰਧਾਨ ਸਾਹਿਬ ਦੇ ਨਾਲ। ਤੇ ਤੁਸੀਂ ਪੁੱਛੋਗੇ ਵੀ ਇਹ ਝੋਲੇ 'ਚ ਕੀ ਆ ਨਾ, ਜਿਹੜਾ ਝੋਲਾ ਚੱਕੀ ਫਿਰਦੀ ਆ, ਇਹਦੇ 'ਚ ਹੈਗਾ ਮੇਰਾ ਇੱਕ ਸੂਟ ਤੇ ਮੈਂ ਇਹ ਅਰਜੈਂਟ ਤਿਆਰ ਕਰਵਾਉਣਾ, ਜਾਂਦੇ ਹੋਏ ਆਪਣੇ ਟੇਲਰ ਨੂੰ ਫੜਾ ਕੇ ਜਾਣਾ। ਉਹਨੂੰ ਕਹਿਣਾ ਰਾਤੋਂ ਰਾਤ ਇਹਨੂੰ ਰੈਡੀ ਕਰ ਦੇ ਹਨਾ ਪ੍ਰਧਾਨ ਸਾਹਿਬ, ਕਿਉਂਕਿ ਸ਼ਾਇਦ ਆਪਣਾ ਮਾਰਨਿੰਗ ਦਾ ਜਿਹੜਾ ਪਲਾਨ ਆ ਉਹ ਹੈਗਾ ਪਟਿਆਲਾ ਦਾ।
ਹਾਂ,
ਬਾਕੀ ਤੁਹਾਨੂੰ ਦੱਸਾਂਗੇ ਨਾ ਕਿਵੇਂ ਕਿਵੇਂ ਸਾਡਾ ਜਿਵੇਂ ਜਿਵੇਂ ਪ੍ਰੋਗਰਾਮ ਬਣਦਾ ਹੋਇਆ। ਹਾਂਜੀ ਚੱਕੋ driver Sahib. Thank you thank you thank you thank you. ਗੱਡੀ ਸਾਡੀ 'ਚ ਇੰਨਾ ਗੰਦ ਪਿਆ ਹੋਇਆ।
ਮੇਰੀ ਪੱਗ 'ਚ ਸਹੀ ਨਹੀਂ ਹੈਗੀ ਯਾਰ।
ਠੀਕ ਹੈ ਠੀਕ ਹੈ, ਤੁਸੀਂ ਕਿਤੇ ਨਹੀਂ, ਤੁਹਾਨੂੰ ਕਿਸੇ ਨੇ ਵੇਖਣਾ ਹੈ, ਹੁਣ ਤੁਹਾਡਾ ਵਿਆਹ ਹੋ ਗਿਆ। ਠੀਕ ਹੈ ਠੀਕ ਹੈ ਨਾ, ਚਲੋ ਤੈਨੂੰ ਬੁਰਜ ਖਲੀਫਾ ਦਿਖਾਵਾਂ, ਕੀ ਦਿਖਾਵਾਂ।
ਚਲ ਚੱਲੀਏ,
ਕਿੰਨਾ ਸੋਹਣਾ ਮੌਸਮ ਸਵੇਰ ਸਵੇਰ ਦਾ, ਬਹੁਤ ਹੀ ਘੈਂਟ ਵਿਊ। ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰਨੇ ਤੇ ਬੜਾ ਵਧੀਆ ਵੀ ਲੱਗ ਰਿਹਾ ਹਨਾ। ਹੁਣ ਮੈਂ ਸੋਚਿਆ ਕਿ ਮੈਂ ਨਾ ਸਿਰਫ ਹਫਤੇ 'ਚ ਇੱਕ ਅੱਧਾ ਹੀ ਵਲੌਗ ਪਾਇਆ ਕਰਨਾ। ਉਹ ਦੇਖ ਅੱਗੇ ਸਾਡੀ ਸਾਡੀ ਸਿਕਿਉਰਿਟੀ ਸਾਰੀ ਆ ਫਿਰਦੀ, ਦੇਖ ਲਓ ਕਿਉਂ ਤੁਰ ਪਈ ਸਾਰੀ ਸਾਡੇ ਨਾਲ। ਸਿਕਿਉਰਿਟੀ ਵਧਾਤੀ ਆਪਾਂ ਨੇ ਹੁਣ।
ਦੌਰਾ ਕਰਨ ਗਏ ਨੇ।
ਇਹ ਸਵੇਰੇ ਸਵੇਰੇ ਸੈਰ ਕਰਨ ਜਾਂਦੇ ਨੇ ਇਹ, ਕਿਉਂਕਿ ਜੇ ਆਪ ਫਿੱਟ ਰਹਿਣਗੇ ਤਾਂ ਸਾਡਾ ਧਿਆਨ ਰੱਖ ਸਕਣਗੇ। ਮੌਸਮ ਵੀ ਬੜਾ ਸੋਹਣਾ ਲੱਗ ਰਿਹਾ ਯਾਰ ਹਨਾ, ਹਲਕੀ ਹਲਕੀ ਧੁੰਦ, ਹਲਕਾ ਹਲਕਾ ਸੂਰਜ, ਬੜਾ ਸੋਹਣਾ ਲੱਗ ਰਿਹਾ।
ਹਲਕਾ ਹਲਕਾ ਸੂਰਜ ਨਹੀਂ, ਨਿੱਘਾ ਨਿੱਘਾ ਸੂਰਜ।
ਹਲਕਾ ਹਲਕਾ ਮਤਲਬ ਕਿ ਦਿਖ ਰਿਹਾ ਹਲਕਾ ਹਲਕਾ, ਉਹ ਦੇਖੋ ਹਲਕਾ ਫੁਲਕਾ ਦਿਖ ਰਿਹਾ ਹੈ। ਤੇ ਮੇਰੀ ਬਹੁਤ ਹੀ ਬੇਸਬਰੀ ਨਾਲ ਵੇਟ ਕੀਤੀ ਜਾ ਰਹੀ ਹੈ। ਤੇ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਹਨਾ ਕਿ ਅਮਨ ਦੇ ਫੋਨ 'ਚ ਪੈਕ ਨਹੀਂ ਹੈਗਾ, ਕਿਉਂਕਿ ਰਾਤ ਦੀ ਇਨਕਮਿੰਗ ਇਨਕਮਿੰਗ ਹੈਗੀ, ਆਊਟਗੋਇੰਗ ਵਗੈਰਾ ਸਾਰਾ ਕੁਝ ਬੰਦ ਹੋਇਆ ਪਿਆ ਹਨਾ। ਤੇ ਬਾਕੀ ਦੱਸਿਓ ਵੀ ਜਿਹੜਾ ਕਹਿ ਰਹੇ ਨੇ ਵੀ ਸੋਲਾਂ ਤਰੀਕ ਨੂੰ ਪੰਜਾਬ ਬੰਦ ਹੋਣਾ, ਵੀ ਇਹ ਹੋਣਾ ਕਿ ਨਹੀਂ ਹੋਣਾ ਹਨਾ। ਜੇ ਨਾ ਹੋਵੇ ਤਾਂ ਚੰਗੀ ਗੱਲ ਹੈ ਹਨਾ। ਤੇ ਬਾਕੀ ਕੀ ਕਹਿ ਸਕਦੇ ਨਾ ਸਾਰਿਆਂ ਨਾਲ ਹੀ ਆਪਾਂ। ਤੇ ਦੂਜੀ ਗੱਲ, ਕੰਮ ਬੜਾ ਰੁਕਿਆ ਪਿਆ ਯਾਰ, ਕੱਲ ਦਾ ਨੈਟ ਬੰਦ ਹੋਇਆ, ਬਹੁਤ ਕੰਮ ਰੁਕੇ ਪਏ ਬਹੁਤ ਜ਼ਿਆਦਾ। ਮੇਰਾ ਬੁਟੀਕ ਵਾਲਾ ਫੋਨ ਆਇਆ ਕਿ ਨਹੀਂ? ਤਾਂ ਆ ਗਿਆ ਵਾ, ਆ ਗਿਆ ਆ ਗਿਆ ਆ ਗਿਆ। ਰੋਜ਼ ਨਹੀਂ ਹੈ, ਹਾਏ ਨੀ ਮਾਂ ਸਦਕੇ
ਮੇਰੀ ਮੰਮੀ ਆ ਗਈ।
ਨੀ ਤੇਰੀ ਮੰਮੀ ਆ ਗਈ ਨੀ ਤਾਂ
ਨਾਲ ਨਾ ਮੇਰੀ ਮੰਮੀ ਹੈ।
ਐ ਇੱਧਰ ਦਾ।
ਹੈਂ ਪਿੰਡ ਚੱਲਾਂਗੇ ਅੱਜ ਫਿਰ? ਹੈ ਹਾਂ ਕਿਉਂ ਨਾ ਤੂੰ ਰੋਜ਼ ਕਹਿੰਦਾ ਮੈਨੂੰ
ਮੈਂ ਨਹੀਂ ਜਾਣਾ। ਹਟ ਹਟ।
ਆ ਕਿਹਦਾ
ਛੇਤੀ
ਇਹ ਤਾਂ ਮੇਰਾ ਹੈਗਾ, ਦੀਦੀ ਦਾ।
ਪਤੰਗ ਹੈ ਇਹ? ਦੀਦੀ ਦਾ?
ਹਾਂ,
ਦੀਦੀ ਦਾ ਕਾਹਤੋਂ ਹੈ ਇਹ?
ਦੀਦੀ ਦਾ ਦੱਸ ਉੱਤੇ ਕੈਨੇਡਾ ਬਣਿਆ।
ਹਾਂਜੀ
ਅੱਛਾ, ਕੈਨੇਡਾ ਬਣਿਆ ਤਾਂ ਕਰਕੇ ਦੀਦੀ ਦਾ ਇਹ।
ਨਾ ਨਾ, ਟੇਪ ਲਾਈ ਆ, ਤੁਸੀਂ ਲਿਆਈ ਨਹੀਂ?
ਲਿਆਉਣੇ ਦੇ ਉੱਤੇ ਪਾਉਣ ਨੂੰ ਕੁਝ ਕਵਰ ਕੋਰ ਪਾਉਣ ਨੂੰ ਲਿਆਣੇ।
ਉਹ ਯਾਰ, ਉਹ ਤਾਂ ਖਰਚਾ ਬਾਹਲਾ ਹੋ ਗਿਆ ਸੀ।
ਹੋਰ ਖਰਚਾ ਨੂੰ ਕਰਨਾ ਕਿੱਡੀ ਗੱਲ ਸੀ। ਹੋਰ ਹੱਥ ਦਾ ਬਣਾਉਣ ਕਹਿੰਦਾ ਖਰਚਾ ਵਾਲਾ ਆ ਗਿਆ, ਉਂਗਲਾਂ ਤੇ ਪਾਉਣ ਲਿਆਉਣਾ ਸੀ ਉਹ। ਲੈ ਦੱਸ।
ਇਹ ਵਿਚਾਰੇ ਰਾਤ ਤਾਂ ਗਏ ਨੇ, ਅੱਧੀ ਰਾਤ ਪਤੰਗ ਲੈਣਾ।
ਉਹ ਅੜਦੇ ਨਹੀਂ ਹੈਗੇ ਹੱਥਾਂ ਤੇ, ਉਹ ਆ ਆ ਤਾਂ ਉਂਗਲਾਂ ਹੀ ਪਤਲੀਆਂ ਨੇ ਤਾਂ ਕਰ।
ਆ ਵੱਡੀਆਂ ਤੇ ਪਈਆਂ ਨੇ ਪੁੱਤ ਉਂਗਲਾਂ, ਉਹ ਜ਼ਿਆਦਾ ਨਾ ਕੰਮ ਵਧਾ ਲਿਓ।
ਲੈ ਆਇਓ ਜਾ ਕੇ।
ਲੈ ਆਇਓ ਜਾ ਕੇ। ਤੇਰੇ ਤੇ ਨੀ ਵੱਡੀਆਂ ਹੋਈਆਂ
ਹੁਣ ਕਾਲਾ ਕੱਢ ਲਓ।
ਆਹ ਦੇਖ ਲਓ।
ਬਾਬਾ ਹਾਏ ਪਤੰਗ
ਹੁਣ ਇਹ ਕਿਹੜੀ ਕੰਟਰੀ ਦਾ ਕੱਢ ਲਿਆ?
ਹੁਣ ਤਾਂ ਇਹ ਆਪਣਾ ਹੀ ਹੈ।
ਇਹ ਤਾਂ ਆਪਣਾ
ਕੋਈ ਨਹੀਂ ਜਾਣ
ਮੈਂ ਕੱਢ ਲਿਆ
ਹੀ ਹੈ।
ਅੱਛਾ,
ਪੁਰਤਗਾਲ।
ਪੁਰਤਗਾਲ ਕੱਢ
ਪੁਰਤਗਾਲ।
ਪੁਰਤਗਾਲ।
ਪੁਰਤਗਾਲ। ਇੰਨਾ ਚੜਦਾ ਰਹੇ ਨਹੀਂ ਹੈਗੇ ਪਤੰਗ ਤੇ।
ਉਹ ਕੀ ਉੱਡ ਰਹੇ ਨੇ ਇੱਧਰ ਹੈ ਹੈ ਨਹੀਂ ਇੱਧਰ ਇੱਧਰ ਜਵਾਕ ਜੂਕ ਨਹੀਂ ਨਾ ਗਏ।
ਹੈਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੱਧੂ।
ਹਾਏ ਮੇਰੀ ਮੰਮੀ ਆ ਗਈ, ਕਹਿੰਦਾ ਹਾਏ ਓਏ ਮੇਰੀ ਮੰਮੀ ਆ ਗਈ ਓਏ। ਮੇਰੀ ਮੰਮੀ ਆ ਗਈ। ਤੇਰੀ ਤੇਰੀ ਮੰਮੀ ਕਿੱਥੇ ਗਏ? ਸਕੂਲ ਲੜ ਗਈ। ਚੱਲ ਯਾਰ
ਨੀਤਾ ਜੱਤੇ।
ਨਾ ਨੂੰ ਲੈਂਦੇ ਪੁੱਤਰੀ।
ਨਾ ਨਾ ਮਣਾ ਹਵਾ ਚ
ਮੈਂ ਇਹਨਾਂ ਨੂੰ ਸ਼ਾਮ ਨੂੰ ਹੀ ਨਵਾਣਾ।
ਹੋਰ ਹਵਾ ਚ
ਹਵਾ ਕਿਹੜੀ, ਉੱਪਰ ਧੁੱਪ ਆ।
ਨਹੀਂ, ਉੱਪਰ ਧੁੱਪ ਆ, ਫਿਰ ਵੀ ਪਤਾ ਨੀ ਤੈਨੂੰ ਉਹਦੀ ਉਹ ਬਿਮਾਰ ਹੋਇਆ ਪਰ ਰਾਤ ਦਾ।
ਹੂੰ।
ਹੋਰ ਉਹਦਾ ਮੂੰਹ ਤਾਂ ਦੇਖ, ਉਹਦਾ ਮੂੰਹ ਕੀ ਹਾਲਤ ਬਣੀ ਪਈ ਹੈ।
ਅੱਜ ਜ਼ੁਕਾਮ ਦੀ ਦਵਾਈ ਲਿਆਉਣੇ ਆ।
ਰੀਤ ਨੂੰ ਵੀ ਖਾਂਸੀ। ਹਾਂ, ਤੁਸੀਂ ਲਿਆ ਕੇ ਦੇ ਕੇ ਜਾਇਓ।
ਜਾਣਾ ਤੁਸੀਂ ਭਾਈ ਦਫ਼ਤਰ?
ਹਾਂ ਹਾਂ ਹਾਂ, ਮੈਂ ਤਾਂ ਜਾਣਾ ਹੀ ਆ ਦਫ਼ਤਰ।
ਹਾਂ ਹਾਂ।
ਤੇ ਤੁਹਾਨੂੰ ਕੋਈ ਛੁੱਟੀ ਛਾਟੀ ਨਹੀਂ ਹੈਗੀ।
ਹੂੰ।
ਫਿਰ ਚੱਜ ਦੀ ਥਾਂ ਮੰਜੀ ਦਾ ਇੱਧਰ ਕਰ ਜਾਂਦਾ ਧੁੱਪੇ।
ਇੱਧਰ ਕਰ।
ਪਰਾਂ ਹੋ ਜਮੂ ਜਮੂ ਤੁਸੀਂ ਕਿਹੜੇ ਠੰਡੇ ਘਰ ਬੈਠੇ ਹੋ?
ਨਾ।
ਮੋਬਾਈਲ ਉਹ ਇੱਕ ਪਾਸੇ ਚੱਕ ਲਓ ਬਾਈ।
ਪਰਾਂ ਪੁੱਤੀ।
ਮੰਜਾ ਚੱਕ ਦਵਾਂ, ਇੱਥੇ ਕਰਾ ਦੇ।
ਮੇਰਾ ਫੋਨ ਲੈ
ਹਾਂ ਤੇਰਾ ਪਾਸੇ ਕੱਢ ਮੈਂ ਝਾੜ
ਮੰਜਾ ਝਾੜੋ। ਆਹ ਬਿਸਕੁਟ ਖਾਦੇ ਨੇ ਇਹਨਾਂ ਨੇ।
ਹੂੰ।
ਇੱਕੋ ਆਂਦਾ ਹੁੰਦਾ ਹੈ ਹੈ ਆਪਾਂ ਪੂਰਾ ਗਲਵਜ਼ ਹੱਥ ਚ ਪਾਉਣ।
ਇਹ ਫਰਕ ਪਿਆ ਨਹੀਂ ਆ ਕੁਝ ਵੀ।
ਜਿਵੇਂ ਛਿੱਕ ਮਾਰਦੀ ਆ ਤੇ
ਅੱਜ ਰੋਜ਼ ਫਿਰ ਮੇਰਾ ਵੀ ਇਦਾਂ ਦਾ ਮੜਕਾ ਨਹੀਂ ਹੈਗਾ ਹੁੰਦਾ ਜਿਵੇਂ।
ਇਹ ਦਮੂ ਇਹਦਾ ਇਹਦੇ ਨਾਲ ਉਹ ਉਹ ਲੱਗੂਗਾ ਪੇਚਾ ਹੁੰਦਾ।
ਅਮਨ ਆਈ ਹੋਈ ਹੈ ਸੰਗਰੂਰ ਤੇ ਮੇਰੇ ਵਾਸਤੇ ਅਮਨ ਬਣਾ ਰਹੀ ਹੈ ਪਕੌੜੇ।
ਹਰੇਕ ਕੰਮ ਤੁਹਾਡੇ ਵਾਸਤੇ। ਹਾਂ, ਮੈਂ ਤਾਂ ਬੱਚਿਆਂ ਵਾਸਤੇ ਬਣਾ ਰਹੀ ਹਾਂ।
ਹਾਂ। ਅੱਛਾ।
ਅਸੀਂ ਆਏ ਸੀ ਢੋ ਮਾਮਾ ਕੇ ਸੰਗਰੂਰ ਆ ਨਾ, ਤੁਸੀਂ ਦੇਖਿਆ ਜਿਵੇਂ ਇੰਨੇ ਜਨੂਨ ਨਾਲ ਸੰਗਰੂਰ ਆਏ ਸੀ ਤੇ ਅੱਗੇ ਦੇਖਿਆ ਇੱਥੇ ਆ ਕੇ ਕੋਈ ਬਸੰਤ ਦਾ ਕੋਈ ਹਾਲ ਹੀ ਲਈ ਹੈ ਨਹੀਂ ਜਿੱਥੇ ਸੋਨੂ ਵੀ ਰਹਿੰਦੇ ਨੇ।
ਵਾਹ ਵਾਹ, ਕਿਆ ਪਕੌੜੇ ਆ।
ਹੂੰ, ਤੁਸੀਂ ਵਿਆਹ ਤੋਂ ਆਏ ਹੋ?
ਹਾਂ, ਤਾਂ ਫਿਰ ਉਧਰ ਮੈਂ ਖਾਦੇ ਨਹੀਂ ਨਾ।
ਹੂੰ, ਮੈਂ ਪਤਾ ਨਹੀਂ ਪਤਲੀ ਹੋ ਗਈ, ਮੇਰਾ ਕਮੀਜ਼ ਡਿੱਗਣ ਲੱਗ ਗਿਆ ਸਾਈਡਾਂ ਤੋਂ। ਹੂੰ, ਪਤਲੀ ਹੋ ਗਈ ਮੈਂ ਹੈ।
ਹੂੰ। ਹੂੰ, ਬਹੁਤ ਜ਼ਿਆਦਾ।
ਆਹੋ, ਮਜ਼ਾਕ ਉਡਾ ਰਿਹਾ ਪ੍ਰਧਾਨ ਦਾ ਮੇਰਾ। ਮੇਰਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਮੈਂ ਕਦੀ ਕਿਸੇ ਨੂੰ ਮਜ਼ਾਕ ਕੀਤਾ ਨਹੀਂ ਹੈਗਾ ਤੇ ਮੇਰਾ ਮਜ਼ਾਕ ਉਡਾਉਣਾ ਵੀ ਨਹੀਂ ਤੁਸੀਂ।
ਅੱਛਾ।
ਹਾਂ, ਸੋਨੂੰ ਬੁਲਾ ਬੱਚਿਆਂ ਨੂੰ। ਹੋਰ ਆਣ ਚੱਲੇ ਹੁਣ ਖਾ ਲੈਣ ਕੁਛ। ਤੇ ਇੱਥੇ ਕੋਈ ਪਤੰਗ ਨਹੀਂ ਚੜ੍ਹਦਾ, ਕੋਈ ਕੁਛ ਨਹੀਂ, ਪਰ ਫਤਿਹ ਸਾਡਾ ਇੰਨਾ ਪਾਗਲ ਹੋਇਆ ਪਤਾ ਪਤੰਗਾਂ ਪਿੱਛੇ। ਫਤਿਹ ਰਾਤ ਲਿਆਇਆ ਬਾਰਾਂ ਸੌ ਦੇ ਪਤੰਗ, ਪਤਾ ਨੀ ਪੰਦਰਾਂ ਸੌ ਦੇ। ਤੇ ਫਤਿਹ ਕਹਿੰਦਾ ਸਾਰੇ ਮੈਂ ਉਡਾ ਕੇ ਜਾਣੇ, ਚਾਹੇ ਮੈਂ ਪਾੜ ਕੇ ਜਾਵਾਂ, ਕੋਈ ਪੇਚਾ ਨਹੀਂ ਲੱਗਣ ਦਾ, ਕੋਈ ਕੁਛ ਨਹੀਂ ਹੈਗਾ। ਮੈਨੂੰ ਐਂ ਬੜੇ ਉੱਥੇ ਕਿਤੇ ਗਾਹ ਪੈਂਦਾ ਹੁਣ ਆਪਾਂ ਇੰਜੋਏ ਕਰਾਂਗੇ ਤਾਂ ਕੁਛ ਵੀ ਨਹੀਂ, ਬਸ ਗੱਲਾਂ ਹੀ ਕਰ ਛੱਡੀਆਂ ਆਪਾਂ ਨੇ। ਘੈਂਟ ਬਣਿਆ ਪ੍ਰਧਾਨ।
ਪੂਰੇ। ਤੇ ਆਪਾਂ ਖਾਈਏ ਪਕੌੜੇ।
ਹੂੰ।
ਪਕੌੜੇ ਖਾਣ ਤੋਂ ਬਾਅਦ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ।
ਅੱਛਾ, ਕਿਉਂਕਿ ਪਕੌੜੇ ਖਾਂਦੇ ਆ, ਤੁਸੀਂ ਵਿੱਚ ਖਾਂਦੇ ਗੱਲ ਨਹੀਂ ਕਰ ਸਕਦੇ।
ਫਿਰ ਮੂੰਹ 'ਚ ਚੱਪ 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 ਹੁੰਦਾ ਰਹਿੰਦਾ ਨਾ, ਵੀਡੀਓ 'ਚ ਆਵਾਜ਼ ਆਉਂਦੀ ਹੈ ਫਿਰ।
ਆਵਾਜ਼ ਨਹੀਂ ਆਉਣੀ ਚਾਹੀਦੀ। ਜਿਹੜੇ ਸਮਝਦਾਰ ਬੰਦੇ ਮੂੰਹ ਨਾਲ ਤਾਂ ਖੋਲ ਕੇ ਖਾਂਦੇ ਨੇ, ਉਹਨਾਂ ਆਵਾਜ਼ ਆਉਂਦੀ ਹੈ।
ਅੱਜ ਤਾਂ ਸਮਝਦਾਰ ਹੈ ਨਹੀਂ।
ਹੂੰ ਹੂੰ ਗਰਮ ਗਰਮ ਕੜਛੀ ਮੇਰੇ ਕੋਲ।
ਅੱਛਾ।
ਹੂੰ,
ਹਥਿਆਰ ਹੈ।
ਹਥਿਆਰ ਸਾਡੇ ਕੋਲ ਵਾਧੂ, ਹਥਿਆਰਾਂ ਦੀ ਕੋਈ ਘਾਟ ਨਹੀਂ। ਵੈਲੈਂਟਾਈਨ ਡੇ ਕਦੋਂ ਹੈ?
ਅੱਜ।
ਤੁਹਾਡਾ ਭਲਾ ਹੋ ਜਾਏ। ਸਾਡਾ ਕਾਹਦਾ ਵੈਲੈਂਟਾਈਨ ਡੇ? ਸਾਡਾ ਤਾਂ ਵੇਲਣਾ ਡੇ ਹੁੰਦਾ। ਵੈਲੈਂਟਾਈਨ ਡੇ ਵਾਲੇ ਦਿਨ ਸਾਡੇ ਘਰੇ ਕੁਛ ਮੁੱਕਿਆ ਹੁੰਦਾ, ਕਦੇ ਸਾਡੇ ਘਰੇ ਕੁਛ ਮੁੱਕਿਆ ਹੁੰਦਾ ਕਿ ਨਹੀਂ, ਹਨਾ? ਇਹ ਉਹ ਜਿਹੜੇ ਨਵੇਂ ਵਿਆਹੇ ਹੁੰਦੇ ਉਹਨਾਂ ਦੇ ਚੋਚਲੇ ਆਏ ਜਾਨੂ ਮਾਨੂ ਕਰਨ ਵਾਲੇ, ਹਨਾ? ਆਪਾਂ ਤਾਂ ਕਹਿਣਾ ਆਹ ਮੁੱਕ ਗਿਆ, ਆਹ ਲਿਆ ਦੋ, ਆਹ ਮੁੱਕ ਗਿਆ, ਆਹ ਲਿਆ ਦੋ। ਫਿਰ ਇਹਨੇ ਬਹੁਤ ਲੜਾਈ ਹੋ ਜਿਹੜਾ ਸਾਡਾ ਤਾਂ ਵੈਲੈਂਟਾਈਨ ਡੇ ਵੇਲਣਾ ਡੇ ਬਣ ਜਾਣਾ ਮੈਨੂੰ ਲੱਗਦਾ।
ਪੌੜੀਆਂ ਵੀ ਬਾਹਲੀ ਖਤਰਨਾਕ ਨੇ।
ਠੀਕ ਹੈ, ਜੇ ਤੇਰੇ ਨਾਲ ਲੱਗੋ ਤੇ ਮੈਂ ਇੱਥੇ ਲਾਉਂਗਾ।
ਤੇ ਲਓ ਜੀ,
ਉਧਰ ਤਾਂ ਆਪਦੇ ਵਾਲੇ ਨੂੰ
ਅੱਛਾ ਇਧਰ
ਦੋਨੋਂ ਲੱਗ ਰਹੇ ਨੇ ਪਤੰਗ ਉਡਾਉਣ।
ਉਧਰ ਲੈ ਜਾ ਯਾਰ ਪਹਿਲਾਂ।
ਆ ਕਿੰਨੀ ਪਤੰਗਾਂ ਖਰਾਬ ਕੀਤੀ ਉਸਨੇ।
ਅਬ ਔਰ ਇੱਕ ਕੈਨੇਡਾ ਪਿਆ।
ਆਪਦੇ ਵਾਲੇ ਨੂੰ ਉਧਰ ਲੈ ਜਾ।
ਆਪਾਂ ਉਹ ਦੇਖੋ, ਪਰ ਤੈਨੂੰ ਤਾਂ ਕੁਛ ਨਹੀਂ ਪਤਾ। ਉਹ ਚੜ ਗਿਆ ਨਹੀਂ ਤਾਂ
ਚਲੋ ਪਕੌੜੇ ਖਾ ਲਓ ਯਾਰ।
ਇੱਕ ਮਿੰਟ ਬਾਅਦ।
ਆਪ ਉਹ ਤੂੰ ਰੁਕਦਾ, ਮੈਂ ਲਾਣਾ।
ਆਪ ਜੀ ਇੱਕ ਦੂਜੇ ਨਾਲ ਪਿੱਛੇ ਲਾਈ ਨਾ ਤੁਸੀਂ ਯਾਰ।
ਨਹੀਂ ਨਹੀਂ,
ਨਹੀਂ, ਉਹ ਦੇਖ ਲਓ, ਉਹਦਾ ਪਤੰਗ ਉੱਡ ਰਿਹਾ। ਪਾਪੇ ਦਾ ਪਤੰਗ ਉੱਡ ਰਿਹਾ।
ਆਹ ਫਤਿਹ ਦਾ ਪਤੰਗ ਹੈ।
ਆ ਚਿੱਟਾ ਮੇਰਾ ਵਾਲਾ ਜਿਹੜਾ, ਆ ਜਿਹੜਾ
ਚਿੱਟਾ ਵਾਲਾ। ਉਹ ਤੇਰੀ ਲੱਗ ਗਿਆ ਪੇਚਾ।
ਉਹ ਲੱਗ ਗਿਆ, ਲੱਗ ਗਿਆ, ਲੱਗ ਗਿਆ। ਨਹੀਂ ਆਪੇ ਨੂੰ ਪਹਿਲਾਂ ਕੋ ਤੂੰ ਦੂਸਰੀ ਸਾਈਡ ਜਾ। ਬਾਬਾ ਆਪਾਂ ਇਧਰ ਆ ਵੀ ਚੜਾ ਲੱਗੇ ਸਾਡਾ।
ਹੁਣ ਲੱਗੂਗਾ,
ਉਹ ਹਾਂ, ਇੱਕ ਪਤੰਗ ਆ ਉੱਡ ਰਿਹਾ ਪਿੱਛੇ।
ਆ ਇਹਦਾ ਅਸੀਂ ਲੁੱਟਾਂਗੇ ਇਹਦਾ।
ਹੁਣ ਲੱਗੂਗਾ, ਹੁਣ ਲੱਗੂਗਾ। ਓ ਯਾਰ,
ਲੱਗ ਗਿਆ, ਲੱਗ ਗਿਆ ਪੇਚਾ ਲੱਗ ਗਿਆ।
ਉਹ ਲੱਗਿਆ।
ਫਤਿਹ ਦੇਖੋ।
ਪਤੇ ਕਾ ਲੱਗ ਰਿਹਾ।
ਮੈਂ ਵੇ
ਉਹ ਆ ਗਿਆ ਚੁੱਟ। ਉਹ ਲੱਗ ਗਿਆ ਪਾਪਾ, ਲੱਗ ਗਿਆ, ਮੇਰੇ ਨਾਲ ਲੱਗ ਗਿਆ।
ਕੱਟ ਗਈ ਫਤਿਹ ਪਤੰਗ। ਇਹ ਲੱਗ ਗਿਆ ਪੇਚਾ,
ਨਹੀਂ ਲੱਗਿਆ।
ਲੱਗ ਗਿਆ। ਉਹ ਦੇਖੋ। ਨਹੀਂ, ਤੇਰਾ ਕਿਹੜਾ ਪਤੰਗ?
ਹੋ ਗਿਆ
ਚੱਲ
ਕਿਹਦਾ ਗਿਆ?
ਮੇਰਾ,
ਨੀਦਾ।
ਕਿੱਥੇ ਆ ਪਤੰਗ?
ਉਹ ਦੇਖੋ, ਉਹ ਚੱਲਾ।
ਹੋ ਗਿਆ ਉਧਰ।
ਚਿੱਟਾ ਜਿਹਾ।
ਹੁਣ ਇਹਦੀ ਮੈਂ ਵੜਦਾ।
ਫਤਿਹ ਦਾ ਪਤੰਗ ਕਿਹੜਾ ਹੈ?
ਆਹ ਦੇਖੋ, ਆਹ ਹੀ ਤਾਂ ਆਰਡਰ ਕੀਤਾ ਇਹਦੀ।
ਅੱਛਾ
ਹੁਣ ਪਾਪਾ, ਹੁਣ ਇਹਦਾ ਮੈਂ ਵੜਦਾ, ਮੇਰੇ ਭਾਈ ਦਾ ਵੱਢਿਆ ਨਾ ਉਹਨੇ।
ਹਾਂ, ਫਤਿਹ ਪੰਨੀ ਦਾ ਬਦਲਾ ਲਏਗਾ ਨਾ।
ਮੇਰੇ ਭਾਈ ਦਾ ਵੱਢਿਆ ਸੀ। ਹਾਂ, ਹੁਣ ਮੈਂ
ਬਸ ਲਈ ਖੜਾ ਹੀ ਪਤਾ।
ਪਾਪਾ ਦੇਖਿਓ ਜੀ, ਮੈਂ ਵੱਢੂਗਾ ਪਾਪੇ ਦੀ।
ਉਹਦਾ ਇੰਨੀ ਦੂਰ ਹੈ, ਤੇਰਾ ਨਹੀਂ ਨੇੜੇ ਹੈ। ਕਿ ਕਿਸ ਹਿਸਾਬ ਨਾਲ ਲਾਏਗਾ ਤੂੰ ਵਿੱਚ?
ਇਹ ਲੱਗ
ਬਸ ਤੂੰ ਲਾ ਤਾਂ ਨੇ ਪਿੱਛਾ, ਦੇਖੀ ਜਾਈਂ ਤੂੰ।
ਪਾਪਾ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਨਹੀਂ ਨਹੀਂ, ਸ਼ਾ ਮੇਰਾ ਕੱਟ। ਓ ਡੋਰ।
ਕੱਟ ਗਿਆ।
ਹੋਰ ਵਢਾ ਲਿਆ ਬਸ ਕੇ ਉਹ ਨੀਚੇ ਆਊਗੀ ਹੁਣ ਜਦੋਂ।
ਨਹੀਂ ਪਾਪਾ, ਡੋਰ ਫੜ ਲਈ ਹੈ।
ਉਹ ਗਿਆ, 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 ਗਿਆ,
ਨਾ ਨਾ।
ਗਿਆ ਨੀਚੇ। ਡੋਰ ਕਰ ਲੈ ਪੁੱਤ, ਡੋਰ ਲਪੇਟ ਲੈ ਆਪਣੀ।
ਮੈਂ ਡੋਰ ਨਹੀਂ ਲੜ ਰਿਹਾ ਪਾਪਾ।
ਆ ਸਾਡੇ ਮਾਮੇ ਦੇ ਮੁੰਡੇ ਦਾ ਬਾਹਰੋਂ ਆਇਆ ਹੋਇਆ ਫੋਨ ਤੇ ਕਹਿੰਦਾ ਮੈਂ ਜਾ ਮੈਂ ਪਹਿਲਾਂ ਕਹਿੰਦਾ ਨਾ ਵੀ ਕੁੜੀਆਂ ਸ਼ਦੈਣਾ ਜਿਹੀਆਂ ਹੁੰਦੀਆਂ, ਤੇ ਮੈਂ ਹੁਣ ਕਿਹੜਾ ਸਿਆਣੀ ਹੋ ਗਈ, ਹੁਣ ਵੀ ਸ਼ਦੈਣਾ ਹੀ।
ਤੁਹਾ- ਤੁਹਾਡਾ ਆਸ਼ੀਰਵਾਦ ਆ, ਮਹਾਰਾਜ ਦੀ ਕਿਰਪਾ ਹੈ, ਤਾਂ ਹੀ ਇੱਥੋਂ ਤੱਕ ਪਹੁੰਚੇ ਹਾਂ। ਅਮਨ ਤੇਰੀ ਵੀਡੀਓ ਬਣਾਈ ਜਾ ਰਹੀ ਵੀਰੇ,
ਉਹਨੂੰ ਕਹ ਹੁਣ ਵੀ ਸ਼ਦੈਣਾ ਹੀ ਆ ਅਸੀਂ, ਹੁਣ ਵੀ ਸ਼ਦੈਣਾ ਹੀ ਅਸੀਂ, ਹੁਣ ਕਿਹੜਾ ਸਿਆਣੀਆਂ ਹੋ ਗਈਆਂ ਵਾ।
ਅਮਨ ਤੇਰੀ ਵੀਡੀਓ ਬਣਾ ਰਹੀ।
ਹਾਂ, ਤੁਹਾਡੇ ਵਾਸਤੇ ਨਹੀਂ ਹੋ,
ਹੈਂ?
ਸਾਡੇ ਵਾਸਤੇ ਕਹਿੰਦਾ ਸ਼ਦੈਣਾ ਸ਼ਦੈਣਾ ਹੋ।
ਸਿਆਣੀਆਂ ਸਿਆਣੀ ਸ਼ਦੈਣਾ ਵਾ। ਅੱਛਾ, ਮੈਂ ਕਿਹਾ ਸਾਡੀ ਸਿਫਤ ਕਰਦੇ ਵੀ ਸਿਆਣੀਆਂ ਨੇ ਇਹ।
ਤੁਹਾਡੀਆਂ ਤੇ ਭੈਣਾਂ ਹੀ ਹੋ।
ਹਾਂ, ਸਹੀ ਗੱਲ ਹੈ, ਭੈਣਾਂ ਭੈਣਾਂ ਹੀ ਹੁੰਦੀਆਂ ਵਾਕਈ ਹਨਾ।
ਸਾਡੀਆਂ ਤਾਂ ਭੈਣਾਂ ਭੈਣਾਂ ਸ਼ਦੈਣਾ ਹਨਾ।
ਆ ਤੁਹਾਡੇ ਭਰਾ ਨੇ ਸਾਨੂੰ ਵੈਲੈਂਟਾਈਨ ਵਿਸ਼ ਕਰਨ ਵਾਸਤੇ ਫੋਨ ਕੀਤਾ, ਵੇਖ ਲਓ। ਅਸੀਂ ਕਿਹਾ ਭਾਬੀ ਨੂੰ ਫੋਨ ਕੀਤਾ, ਕਹਿੰਦਾ ਭਾਬੀ।
ਮੈਨੂੰ ਨੀ
ਹੈਂ?
ਮੈਨੂੰ ਪਤਾ ਕੀ ਗੱਲ ਹੈ ਸੋਨੀ, ਮੈਨੂੰ ਨੀ ਇਹ ਪਤਾ ਵੀ ਹਾਂ ਬੜਾ ਟੈਨ ਕੀ ਹੁੰਦਾ ਹੈ ਜਾਂ ਕਿੱਦਾਂ।
ਲੋ ਜੀ, ਗੁੱਡੀਆਂ ਗੁੱਡੀਆਂ ਡਾ ਕੇ ਬਹਿ ਗਈਆਂ ਨੇ, ਥੱਕ ਥੁੱਕ ਕੇ ਬਹਿ ਗਈਆਂ। ਹੱਕ ਕੀ ਹੰਬ ਹਾਰ ਕੇ ਨਾ, ਹੰਬ ਹਾਰ ਕੇ ਬਹਿ ਗਈਆਂ।
ਗੁੱਡੀਆਂ ਨੇ ਕਿਹੜੀ ਗੁੱਡੀਆਂ ਡਾਈਆਂ? ਹਾਂ, ਹੰਬ ਕੇ ਬਹਿ ਗਈਆਂ।
ਤੇ ਮੈਂ ਗਗਨ ਨੂੰ ਕਾਫੀ ਦਿਨਾਂ ਬਾਅਦ ਮਿਲੀ, ਜਿਵੇਂ ਤੁਸੀਂ ਵੇਖਿਆ ਨਾ ਵੀ ਗਗਨ ਹੈ ਨਹੀਂ, ਤੇ ਗਗਨ ਤੇ ਬੁੱਢੀ ਹੋ ਗਈ। ਗਗਨ, ਤੇਰਾ ਸਾਰਾ ਸਿਰ ਚਿੱਟਾ ਹੋਇਆ ਪਿਆ ਹੈ, ਤੂੰ ਮੇਰਾ ਨਹਾਤੀ ਨੂਤੀ ਵੀ ਨਹੀਂ ਹੈਗੀ, ਸਿਰ ਸੁਰ ਵੀ ਨੀ ਧੋਤਾ ਹੈਗਾ।
ਬੁੜੀ ਹੋ ਗਈ ਮੈਂ।
ਕੰਮ ਦਾ ਬੜਾ ਪ੍ਰੈਸ਼ਰ ਵਾ ਗਗਨ ਨੂੰ ਤੇ, ਬਹੁਤ ਜ਼ਿਆਦਾ ਪ੍ਰੈਸ਼ਰ ਵਾ।
ਬਹੁਤ ਜ਼ਿਆਦਾ ਪ੍ਰੈਸ਼ਰ ਵਾ ਕੰਮ ਦਾ।
ਤੇ ਹੁਣ ਆਪਾਂ ਚਾਹ ਘੱਟੋ ਘੱਟ ਸਵੇਰ ਦੀ ਕੋਈ ਦਸ ਵਾਰੀ ਕਿੰਨੀ ਵਾਰ ਪੀ ਲਈ, ਮੈਨੂੰ ਤਾਂ ਇਹ ਨਹੀਂ ਯਾਦ ਹੈਗਾ।
ਮੈਂ ਤਾਂ ਇੱਕ ਵਾਰ ਪੀਤੀ।
ਮੈਂ ਤਾਂ ਚਾਹ ਬਣਾ ਬਣਾ ਸ਼ਦੈਣ ਹੋ ਗਈ ਆ ਸਵੇਰ ਦੀ।
ਹਾਂ, ਵੇਖੀ ਕਿਤੇ ਪਾਗਲ ਤੇ ਨਹੀਂ ਹੋ ਗਈ।
ਹੋਰ ਇੰਨੀ ਚਾਹ ਬਣਾਈ ਤੇ ਪੂਰੀ ਕਿਸੇ ਨੂੰ ਨਹੀਂ ਆਈ ਜਿੰਨੀ ਵਾਰ ਵੀ ਬਣਾਈ ਏ।
ਹਾਂ, ਆਪਣੀ ਬਣਾਉਂਦੀ ਇੰਨੀ। ਮੈਂ ਕੀ ਫਾਇਦਾ, ਤਾਂ ਹੀ ਤਾਂ ਦਸ ਵਾਰੀ ਬਣਾਈ।
ਪਹਿਲਾਂ।
ਗਣੇ ਨੇ ਪਕੌੜਿਆਂ ਨਾਲ ਬਣਾਈ, ਉਹ ਵੀ ਭੋਰਾ ਭੋਰਾ ਆਈ।
ਉਹ ਵੇਖੋ, ਹਾਂ ਬੰਬਾ ਨਾ ਬੰਬਾਰ ਬੰਦਾ ਇਹ ਤੇ ਕਹਿੰਦਾ ਚਾਹ ਨਹੀਂ ਮਿਲੀ ਹੈਗੀ ਦਸ ਵਾਰੀ।
ਨੀਤ ਨੂੰ ਮਿਲੀ, ਦਮੂ ਨੂੰ ਨਹੀਂ, ਦਮੂ ਨੂੰ ਦਿੱਤੀ। ਹਾਂ, ਫੇਰ ਨਹੀਂ ਦਿੱਤੀ। ਦੀਦੀ ਕਿਉਂ ਨਮਕੀਨ ਦੀਆਂ ਖਰਾਬ ਕਰਨ? ਮੈਂ ਤਾਂ ਪੀਤਾ ਹੀ ਨਹੀਂ, ਪਾਇਆ ਘਰੇ ਕਿੰਨੇ ਵੇ।
ਤੇ ਐਡਾ ਬ੍ਰੈਡ ਦਾ ਪੈਕਟ ਸੋਨੂੰ ਨੇ ਰੱਖਿਆ ਅੱਗੇ, ਤੇ ਸੋਨੂੰ ਦੀ ਡਾਈਟ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ, ਨਾਲ ਬ੍ਰੈਡ ਨਾਲ ਪੂਰਾ ਨਮਕੀਨ ਦਿੱਤਾ ਜਾ ਰਿਹਾ ਸੋਨੂੰ ਨੂੰ ਕਿ ਤੂੰ ਖਾ ਤੇ ਕੈਮ ਹੈ।
ਨਮਕੀਨ ਦਾ ਪੈਗ ਵਾਲੇ ਲਾਉਂਦੇ ਹੁੰਦੇ, ਪੈਗ ਵਾਲਿਆਂ ਵਾਂਗੂ ਨਮਕੀਨ ਪਲੇਟ 'ਚ ਪਾਇਆ।
ਹੋਰ ਪੈਗ ਰੱਖਿਆ, ਪਰ ਵੈਸੇ ਸਿਰਫ ਪੈਗ ਨਹੀਂ ਹੈਗਾ ਇੱਥੇ, ਚਾਹ ਹੈ ਸਿਰਫ ਓਨਲੀ ਚਾਹ ਚਾਹ ਚਾਹ। ਤੇ ਗਗਨ ਦਾ ਮੂੰਹ ਚੰਗੀ ਤਰ੍ਹਾਂ ਵੇਖ ਲਓ ਕਿਉਂਕਿ ਫੜ
ਹੂੰ। ਗਗਨ ਦਾ ਮੂੰਹ ਰੋਜ਼ ਲਾ ਲਾ।
ਹਾਂ ਬਾਈ ਗਗਨ,
ਹਾਂ, ਗਗਨ ਦਾ ਜੀਜਾ ਆ ਗਿਆ ਤੇ ਜੀਜਾ
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਜੀਜਾ ਜੀ, ਉਹ ਗਾਣੇ
ਗਗਨ ਬੜੀ ਖੁਸ਼ ਹੈ।
ਜੀਜਾ ਜੀ।
ਹੈਂ?
ਉਹ ਗਾਣੇ ਆ ਜੀਜਾ ਜੀ।
ਗਗਨ ਦਾ ਜੀਜਾ ਆਇਆ, ਖੁਸ਼ ਹੋਣਾ ਗਗਨ ਨੂੰ।
ਗਗਨ ਗਗਨ
ਹੈਂ?
ਹੈਂ,
ਦਾ ਜੀਜਾ ਆਇਆ ਤੇ ਗਗਨ ਨੇ ਖੁਸ਼ ਹੋਣਾ।
ਜੀਜਾ ਉਹ ਵੀ ਅਮਰੀਕਾ ਵਾਲੀ ਸ਼ਰਟ ਪਾ ਕੇ ਆਇਆ ਸੀ। ਜੀਜੇ ਨੇ ਅਮਰੀਕਾ ਵਾਲੀ ਸ਼ਰਟ ਪਾਈ ਜੀਜੇ ਨੇ।
ਤੁਸੀਂ ਟੈਗ ਲਾਤਾ ਭਾਜੀ ਤੇ ਕਹਿੰਦਾ ਮੈਂ ਟੈਗ ਨਹੀਂ ਲਾਉਣਾ।
ਅਵਤਾਰ ਨੇ ਟੈਗ ਅੰਦਰ ਕਰਕੇ ਜਾਂਦਾ ਉਹ ਦਫ਼ਤਰ ਦੇ, ਕਹਿੰਦਾ ਟੈਗ ਨਹੀਂ ਲਾਣਾ।
ਜੀਜੇ ਦੀ ਪੱਗ ਬੜੀ ਸੋਹਣੀ ਹੈ ਨੀ। ਉਹ ਤਾਂ ਕਹਿੰਦਾ ਆਪਾਂ ਵੀ ਲਿਆਂਦੀ ਰਾਈ ਰਿਸ਼ ਕੀਤੀ ਆ ਹੀ ਤੇ ਜੀਜਾ ਕਹਿੰਦਾ ਸਾਲੇ ਨੇ ਲਈ ਤੇ ਮੈਂ ਨਾ ਮਗਰ ਰਹਿ ਜਾ।
ਆਹ ਪੱਗ ਤੇਰਾ ਨਹੀਂ ਮੰਗਾਈ। ਅੱਛਾ। ਜੀਜੇ ਦੀ ਵੀ ਦਾੜੀ ਚਿੱਟੀ ਤੇ ਸਾਲੀ ਦੇ ਵੀ ਵਾਲ ਚਿੱਟੇ ਹੋ ਗਏ।
ਹਾਂ ਹਾਂ,
ਹੋਰ ਸੁਣਾਓ, ਵਧੀਆ ਠੀਕ ਠਾਕ?
ਵਧੀਆ ਭਾਜੀ।
ਤੁਸੀਂ ਤਾਂ ਬੜਾ ਪਿਆਰ ਨਾਲ ਪੁੱਛਦੇ ਗਗਨ ਨੂੰ, ਘਰੇ ਭੱਜ ਭੱਜ ਗਗਨ ਨੂੰ ਘਰੇ ਤਾਂ ਤੁਸੀਂ ਭੱਜ ਭੱਜ ਕੇ ਬੋਲ ਦਿੰਦੇ ਗਗਨ, ਤੈਨੂੰ ਪਤਾ ਲੱਗਦਾ ਹੈਗਾ ਤੂੰ ਆਹ ਨੀ ਕੰਮ ਕੀਤਾ ਹੈਗਾ।
ਲੈ ਹੋਰ ਤੂੰ ਕੀ ਚਾਹੁੰਦੀ, ਡਾਂਗ ਮਾਰੇ ਭਾਜੀ ਮੈਨੂੰ?
ਕਿਤੇ ਕਿਤੇ ਪਿਆਰ ਨਾਲ ਬੋਲਣਾ ਪੈਂਦਾ ਹੈ।
ਹਾਂ ਹਾਂ, ਛਾਲੀਏ ਕਿ ਨਹੀਂ ਡੈਡੀ ਵਾਂਗੂ।
ਅੱਜ ਤੁਸੀਂ ਛੇਤੀ ਕਿਵੇਂ ਆ ਗਏ?
ਛੇਤੀ ਅੱਜ ਕ- ਕੱਲੀ ਉਹ ਬਸ ਆਨੰਦ ਕਾਰਜ ਸੀਗੇ।
ਨਹੀਂ, ਉਹ ਕੱਪ 'ਚ ਚਾਹ ਪਈ ਕਿ ਨਹੀਂ ਦਿੱਤੀ ਕਾਹਤੋਂ ਨਹੀਂ ਤੂੰ?
ਕੱਲ ਪਾਪਾ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ।
ਚਾय ਪੀ ਕੀ?
ਕੱਲ ਪਾਪਾ ਨੇ ਸਾਡੇ ਨਾਲ।
ਕਿਹਦੇ ਨਾਲ?
ਹੋਰ ਵਿਚਾਰੇ ਜਵਾਕ ਮੂੰਹ ਸੁੱਟ ਕੇ ਬਹਿ ਗਿਆ ਤਾਂ ਭਾਜੀ ਤੇ ਅਵਤਾਰ ਦੇ ਪਿੱਛੇ ਪੈ ਗਈ ਆਉਂਦਿਆਂ ਸਾਰ ਹੀ।
ਰਾਤ ਅੱਧੀ ਰਾਤ ਆਇਆ, ਸਾਢੇ ਅੱਠ ਵਿਚਾਰੇ ਬਾਜ਼ਾਰ ਗਏ। ਕਿਉਂ, ਕੀ ਹੋਇਆ?
ਭਾਜੀ ਜਿਵੇਂ ਮਰਜ਼ੀ ਜਾਓ, ਮੈਂ ਕਿਹਾ ਇਹਨਾਂ ਨੂੰ ਪਤੰਗ ਦਵਾ ਕੇ ਲਿਆਓ।
ਨਹੀਂ, ਕੀ ਮਾੜੀ ਕਰਕੇ ਆਏ ਹੋ?
ਹੋਰ ਭਾਜੀ ਕਹਿੰਦਾ ਸੀ ਮੈਂ ਆ
ਦੁਪਹਿਰੇ ਬੈਠਾ ਰਿਹਾ ਕਿ ਤੂੰ ਪਤੰਗ
ਭਾਜੀ ਕਹਿੰਦਾ ਸੀ ਮੈਂ ਆ ਕੇ
ਕੇ ਦਵਾ ਲਿਆਉਂਗਾ।
ਦਵਾ ਦੇ।
ਦਵਾ ਲਿਆਉਂਗਾ।
ਤੁਸੀਂ ਨਹੀਂ ਕੱਲ ਸੂਟ ਤੁਸੀਂ ਉੱਥੋਂ ਮੇਰੇ ਕੋਲ ਤੋਂ ਫੜ ਕੇ ਲਿਆਉਣੇ ਆ।
ਹੋਰ ਹੋਰ ਦੀਦੀ ਕਹਿੰਦੀ ਮਲੇਰਕੋਟਲੇ।
ਹੂੰ
ਪਾਗਲ ਹੋਇਆ ਤੂੰ?
ਨਹੀਂ ਮਰੀ ਜਾਂਦੇ।
ਕਹਿ ਕੇ ਗਿਆ ਮੈਂ ਮਲੇਰਕੋਟਲੇ ਚੱਲਾਂ।
ਹੂੰ
ਲੈ ਹਾਂ,
ਕਮਾਲ ਕਰੀ ਜਾਂਦੇ। ਮਲੇਰਕੋਟਲੇ ਮੈਂ ਕੀ ਕਰਨ ਜਾਣਾ?
ਹੋਰ ਇਹ ਕਹਿੰਦੇ ਮਲੇਰਕੋਟਲੇ ਲਿਆਂਦੇ, ਮੈਂ ਮਲੇਰਕੋਟਲੇ ਤੇ ਮੈਂ
ਮੈਂ ਅਮਨ ਨੂੰ ਕਿਹਾ, ਮੈਂ ਕਿਹਾ ਮਲੇਰਕੋਟਲੇ ਸੂਟ ਲਿਆਇਆ।
ਉਹ ਬੱਸ ਅੱਡੇ ਤੋਂ ਲੈ ਕੇ ਆਇਆ ਮਲੇਰਕੋਟਲੇ ਤੋਂ।
ਬੱਸ ਤੇ ਲਵਾ ਤੇ ਉਹਨਾਂ ਨੇ।
ਇਹ ਤਾਂ ਜਨਾਨੀ ਬੋਲਦੀ ਨਹੀਂ ਆ, ਕਿੱਥੋਂ ਆਪਣਾ ਸਦਾਮ ਆ ਗਿਆ।
ਗਗਨ ਨੂੰ ਇੰਨਾ ਸ਼ਦਾ ਹੋਇਆ, ਗਗਨ ਗਗਨ ਨੂੰ ਐ ਵੀ ਅਮਨ ਅੱਜ ਆਈ ਤਾਂ ਅੱਜ ਮੈਂ ਵਲੌਗ ਦੇ ਵੱਟ ਕੱਢ ਲਾਂ।
ਲੈ ਇੱਦੇ ਇਹ ਦੋਨੇ ਭੈਣਾਂ ਆਮੋ ਸਾਹਮਣੇ।
ਦੇਖ ਕੈਮਰੇ ਤੇ ਕੈਮਰਾ ਟੱਕ ਰਹੇ ਹੋਗੇ ਟੱਕ। ਐਪਲ ਤੇ ਐਪਲ ਚੜਿਆ ਪਿਆ ਤੇ ਐਪਲ ਤੇ ਐਪਲ ਚੜਿਆ ਪਿਆ।
ਅਮਨ
ਹਾਈ ਵਿੱਚ ਭਬਕਾ ਵੱਜਾ।
ਮੂੰਹ ਭਰ ਕੇ ਦੋ।
ਸੋਨੂ ਦੇ ਮੂੰਹ ਤੇ ਥਕਵਾ ਤੱਕ ਗਗਨ ਸੋਨੂੰ ਦੋ ਮਾਰ ਦੇ ਮੂੰਹ ਤੇ ਤੇ ਹੁਣ ਤਾਂ ਕੌਣ ਰੱਬ ਹਲਵੇ ਵਿੱਚ ਜਾਂਦੀ।
ਹਾਏ ਪੁੱਤ, ਤੁਸੀਂ ਕਿਉਂ ਸਾਡੇ ਕੋਲ ਕਮਰਾ ਖਾਲੀ ਕਰਵਾਉਣਾ? ਉਹਨਾਂ ਕਹਿਣਾ ਇਹਨਾਂ ਨੂੰ ਕੱਢੋ, ਇਹ ਕਿਰਾਏਦਾਰ ਕਿੱਥੋਂ ਆਏ।
ਹਾਂਜੀ, ਹੁਣ ਫੇਰ ਗਗਨ ਕੋਈ ਭਾਸ਼ਣ ਦੇਣਗੇ।
ਤਾਲੀ ਫੋਨ ਚ ਭਬਕਾ, ਫੋਨ ਚ ਭਬਕਾ ਵੱਜ ਗਿਆ।
ਹਾਂ,
ਕਿਆ ਥੋਕੇ ਦੇ ਭਬਕਾ ਵੱਜ ਗਿਆ।
ਥੋਕ ਸੋਨੂ ਦੇ ਮੂੰਹ ਤੇ ਤੇ ਭਬਕਾ ਫੋਨ ਚ ਵੱਜ ਗਿਆ।
ਹਾਏ ਹਾਏ,
ਹਾਏ ਹਾਏ ਹਾਏ,
ਰਾਮ ਦੇ ਅੰਦਰ ਚੱਲੋ ਮਰ।
ਸੋ ਸੋਨੂੰ ਡਰ ਲੱਗਦਾ।
ਚੰਗਾ ਭਰਾਵਾ, ਤੁਸੀਂ ਵੀ ਹੱਸੋ ਕਹਿ, ਤੁਸੀਂ ਵੀ ਹੱਸੋ ਸਾਡੀ ਵੀਡੀਓ ਵੇਖ ਕੇ।
ਬਸ ਬਸ, ਹੱਸੋ ਹੱਸੋ।
ਅਸੀਂ ਰੋਟੀ ਟੁੱਕ ਰੋਟੀ ਟੁੱਕ ਕਰ ਲਈਏ।
ਉਹਨਾਂ ਕਹਿਣਾ
ਕਮਰਾ ਖਾਲੀ ਕਰਾਓ ਇਹਨਾਂ ਕੋਈ, ਇਹ ਤਾਂ ਉੱਤਰੇ ਗੰਦ ਹੀ ਬੜਾ ਪਾਉਂਦੇ ਨੇ।
ਤੂੰ ਗੰਦ ਨੂੰ ਆਏਗੀ।
ਗੰਦ ਨੂੰ ਹਾਸੀਆਂ ਖੇਡੀਆਂ ਕਰਨ ਦੇ।
ਆਈ ਲੋਕਾਂ ਦੇ ਆਈ ਲੋਕਾਂ ਦਾ ਖੂਨ ਵਧਾਉਂਦੇ, ਰੋੜੇ ਥੋੜਾ ਮਾਰਦੇ ਲੋਕਾਂ ਦੇ।
ਯਾਰ ਚਲੋ ਚਲੋ ਹੁਣ।
ਅਸੀਂ ਕੀ ਕਹਿ ਤਾ ਤੁਹਾਡੇ ਮਹੱਲੇ ਵਾਲਿਆਂ ਨੂੰ?
ਤੂੰ ਹੀ ਨੇ ਤਾਂ ਫਾਲਤੂ ਬੋਲ, ਅਮਰੀਕਾ ਦੀ ਸ਼ਰਟ ਪਾਈ, ਚੁੱਪ ਕਰਕੇ ਰਹੋ। ਭਾਂਡੇ ਚੁੱਕਣ ਦੀ ਸਾਡੀ ਹਿੰਮਤ ਨਹੀਂ ਹੋਈ ਚਾਹ ਪੀ ਕੇ।
ਭਾਂਡੇ ਚੱਕ ਲੋਗੇ ਲੋਕਾਂ ਨੇ ਕਈਆਂ ਨੇ ਆ ਕੇ।
ਮੈਂ ਤਾਂ ਚੱਲੀ ਪਿੰਡ।
ਚੰਗਾ, ਟਾਟਾ ਬਾਏ।
ਚੰਗਾ, ਬਾਏ ਬਾਏ। ਗਗਨ ਤਾਂ ਬਾਏ ਬਾਏ ਕਰਤਾ। ਹਾਂ ਨਾ ਫੌਜੀ ਰਿਟਾਇਰ ਹੋਇਆ ਹੋਇਆ।
ਨਾ ਪੁੱਤ, ਕੱਲ ਕਾਦੀ ਹੌਲੀਡੇ? ਰੋਜ਼ ਹੌਲੀਡੇ ਹੋ ਜਾਣੀ। ਰਿਟਾਇਰ ਫੌਜੀ ਫਤਿਹ ਤੇ ਕਰਤਾ ਬਣਾ ਪੰਜ ਤਾਂ ਹੀ ਹੋਈ ਹੋਣੀ, ਅਪਲੋਡ ਹੋ ਜਾਣਾ, ਐਡਿਟ ਨਹੀਂ ਕਰਨਾ ਹੈਗਾ ਵੇਖੀ।
ਹਮ, ਹੋਰ
ਅਸੀਂ ਪਾ ਦੇਣਾ ਵਾ।
ਐਡੀਟਿੰਗ ਕਰਨ ਦਾ ਟਾਈਮ ਹੀ ਨਹੀਂ, ਅਸੀਂ ਵਲੋਗ ਹਿਸਾਬ ਨਾਲ ਬਣਾਉਂਦੇ ਫਾਲਤੂ।
ਇੱਕ ਕਹਿੰਦਾ ਕੱਲ ਕਮੈਂਟ ਆਇਆ, ਕਹਿੰਦਾ ਕੀ ਤੁਸੀਂ ਕੰਮ ਫੜਿਆ, ਕੀ ਦਿਖਾਉਂਦੀਆਂ ਫਿਰਦੀਆਂ ਵਲੌਗ 'ਚ ਤੁਸੀਂ, ਕਹਿੰਦੇ ਐਡਿਟ ਨਹੀਂ ਕਰਦੇ ਤੇ ਇਹ ਤੁਸੀਂ ਵਲੌਗ ਕਾਹਦੇ ਪਾ ਰਹੇ? ਤੇ ਮੈਂ ਕਿਹਾ ਅਸੀਂ ਰਿਐਲਿਟੀ ਦਿਖਾ ਰਹੇ ਹਾਂ, ਜੋ ਸਾਡੇ ਘਰੇ ਚੱਲ ਰਿਹਾ, ਜੋ ਸ਼ਰੇਆਮ, ਅਸੀਂ ਕੁਛ ਐਡਿਟ ਨਹੀਂ ਕਰਦੇ।
ਐਡਿਟ ਅਸੀਂ ਤਾਂ ਨਹੀਂ ਕਰਦੇ ਕਿਉਂਕਿ ਸਾਡੇ ਵਲੋਗਾਂ 'ਚ ਕੋਈ ਝੂਠ ਤੇ ਹੈ ਨਹੀਂ ਕਿ ਸਾਨੂੰ ਕੁਝ ਕੱਟਣਾ ਵੱਢਣਾ ਪਵੇ।
ਹਾਂ, ਕੋਈ ਸਾਨੂੰ ਅਸੀਂ ਜਿਹੜਾ ਕੁਝ ਫੇਕ ਦਿਖਾਉਂਦੇ ਆ ਵੀ ਇੱਥੇ ਅਸੀਂ ਫੇਕ ਦਿਖਾਉਣਾ, ਇਹਦੇ ਤੇ ਸਹੀ ਦਿਖਾਤਾ ਸੀ ਅਸੀਂ ਜੋ ਹੈਗਾ।
ਹਾਂ ਹਾਂ, ਆਈ ਤਾਂ ਜੋ ਆਹ ਵੇਲੋ ਤੁਹਾਡੇ ਸਾਹਮਣੇ ਮਣ ਪੱਕੇ ਭਾਂਡੇ ਪਏ ਨੇ, ਬੈਠੇ ਆ, ਆਹ ਬੈਠੇ ਆ, ਕੋਈ ਚੱਕਰ ਹੀ ਨਹੀਂ।
ਹਾਂ, ਅਸੀਂ ਤਾਂ ਸਾਡੀ ਹਿੰਮਤ ਹੀ ਨਹੀਂ ਚਾਹ ਪੀ ਕੇ ਭਾਂਡੇ ਚੁੱਕਣ ਦੀ।
ਹਾਂ,
ਹਮ, ਗਗਨ ਨੇ ਜਰਾਬਾਂ ਪਾਟੀਆਂ ਪਾਈਆਂ, ਉਹਨੇ ਪਾਟੀਆਂ ਦਿਖਾਉਂਦੇ ਸੀ ਕੈਮਰੇ 'ਚ। ਐ ਥੋੜੀ ਕਹੀ ਉਹ ਤੇ ਧੁੰਦਲਾ ਕੈਮਰਾ ਲਾਤਾ ਵੀ ਜਰਾਬ ਪਾਟੀ ਹੋਈ ਹੈ।
ਮੇਰਾ ਵੀ ਵਲੌਗ ਪੂਰਾ ਕਰੋ, ਮੇਰਾ ਵੀ ਕਰੋ ਪੂਰਾ।
ਤੂੰ ਉੱਠ, ਮਾੜਾ ਮੋਟਾ ਮੂੰਹ ਹੱਥ ਧੋ, ਮੇਕਅਪ ਸ਼ੇਕਅਪ ਕਰ।
ਅਰੇ ਮੇਰੇ ਮੇਕਅਪ ਸ਼ੇਕਅਪ ਤਾਂ ਮੈਂ ਕੀਤਾ ਹੀ ਨਹੀਂ, ਪੰਦਰਾਂ ਦਿਨ ਹੋ ਗਏ ਐਂ ਬੈਠੀ।
ਹੋਰ ਮੈਂ ਵੀ ਜਾਵਾਂ ਹੁਣ ਪਿੰਡ ਨੂੰ ਵਾਪਸ, ਬਹੁਤ ਕੰਮ ਕਰਨੇ ਨੇ ਸੁਨਾਮ ਜਾਂਦੇ ਹੋਏ।
ਕੱਲ ਨੂੰ ਕਰਾਂਗੀ ਮੇਕਅਪ।
ਕਿਤੇ ਕੰਮ 'ਚ ਕੰਮ ਚੜਿਆ ਪਿਆ, ਕੰਮ ਤੇ ਕੰਮ ਚੜਿਆ ਪਿਆ ਤੇ ਟਾਈਮ ਬਹੁਤ ਸਾਡਾ ਟਾਈਮ ਹੀ ਹੋ ਗਿਆ ਤੇ ਟਾਈਮ ਆਦਤ ਬਣ ਗਈ ਸਾਡੀ।
ਤੁਸੀਂ ਅੱਧੀ ਰਾਤ ਘਰੇ ਜਾਣਾ। ਲੱਗਾ ਗਗਨ ਐਡਿਟ ਵੀ ਕਰਨ ਲੱਗ ਪਈ ਅਮਨ।
ਗਗਨ ਨੇ ਨਾਲ ਹੀ ਐਡੀਟਿੰਗ ਚਾੜਤੀ ਤੇ ਐਡੀਟਿੰਗ ਹੀ ਬੜੀ ਜ਼ਬਰਦਸਤ ਹੁੰਦੀ
ਐਡਿਟ ਨੂੰ ਕਿਤੇ ਟਾਈਮ ਲੱਗਣਾ, ਕਰਤੀ ਸਾਰੀ।
ਹੋ ਗਈ ਐਡੀਟਿੰਗ। ਚਲੋ ਜੀ, ਗਗਨ ਨੇ ਤਾਂ ਐਡੀਟਿੰਗ ਕਰਤੀ, ਹੁਣ ਆਪਾਂ ਦੇਖਦੇ ਹਾਂ ਕੀ ਕਰਨਾ।
ਗਾਇਸ, ਤੁਹਾਨੂੰ ਜਿਵੇਂ ਪਤਾ ਹੀ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਨਾ ਵੀ ਜਿਹੜੇ ਬੇਵਕੂਫ ਪੀਪਲ ਕਹਿ ਰਹੇ ਸੀ ਕਿ ਠੰਡ ਨਹੀਂ ਹੈਗੀ, ਗਰਮੀ ਲੱਗ ਰਹੀ, ਮੈਂ ਟੀ-ਸ਼ਰਟ ਪਾਈ ਤੇ ਮੈਂ ਉਹਨਾਂ ਬੇਵਕੂਫ ਪੀਪਲਾਂ ਕੋਲੇ ਪਹੁੰਚ ਚੁੱਕੀ ਹਾਂ। ਧਿਆਨ ਸੇ ਦੇਖੀਏ, ਵਹੀ ਚਿਹਰਾ ਹੈ ਜੋ ਉਸ ਦਿਨ ਬੋਲ ਰਹਾ ਕਿ ਹਮੇਂ ਠੰਡ ਨਹੀਂ ਲੱਗ ਰਹੀ, ਤੇ ਅਬ ਬੰਦਾ ਪੁੱਛੇ ਹੈ ਵੀ ਕੋਟੀ ਡੋਕੇ ਲੈਣ ਨੂੰ ਪਾਰ ਗਿਆ ਤੇ ਕਿਤੇ ਸ਼ਾਲ ਲਿਆ, ਗਰਮ ਸੂਟ ਪਾਇਆ, ਵੇਖੋ ਹੈ ਹੁਣ ਕਿੱਧਰ ਗਈ ਠੰਡ ਹੈ?
ਤੇ ਟਾਈਮ ਟਾਈਮ ਦੇ ਹਿਸਾਬ ਦੀ ਗੱਲ ਹੁੰਦੀ ਹੈ। ਹੋਰ ਠੰਡ ਹੈ ਅੱਜ, ਉਦੋਂ ਧੁੱਪੇ 'ਚ ਬੈਠੇ ਆਈ
ਨਹੀਂ, ਉਧਰ ਕਿੱਦਾਂ ਤੁਸੀਂ ਕਹਿਤਾ ਵੀ ਧੁੱਪ ਬੜੀ ਚੜੀ ਤੇ ਅਸੀਂ ਕੋਟੀਆਂ ਲਾਹਤੀਆਂ ਤੇ ਕਿਤੇ ਟੀ-ਸ਼ਰਟਾਂ ਪਾ ਲਈਆਂ ਕਿਤੇ ਹੈ।
ਤੇ ਉਦੋਂ ਹੈ ਵੀ ਬੜੀ ਗਰਮੀ ਸੀ ਉਦੋਂ ਯਾਰ।
ਤੇ ਫਿਰ ਗੱਲ ਗਲਤ ਹੈ ਨਾ, ਇੱਕ ਜ਼ੁਬਾਨ ਤੇ ਰਹਿਣਾ ਚਾਹੀਦਾ ਬੰਦੇ ਨੂੰ। ਹੂੰ
ਇੱਕ ਜ਼ਬਾਨ ਤੇ ਨਹੀਂ ਰਿਹਾ ਜਾਣ ਡਿਆ, ਨਹੀਂ ਰਿਹਾ ਜਾਣ ਡਿਆ।
ਹੈ ਨਹੀਂ ਰਹਿੰਦਾ ਜਾਂਦਾ, ਠੀਕ ਹੈ। ਇੱਕ ਬੇਵਕੂਫ ਪੀਪਲ ਬਾਹਰ ਬੈਠਾ ਕੁਰਸੀ ਤੇ, ਪਤਾ ਨੀ ਕੀ ਕਰਦੇ, ਮੈਂ ਵੇਖ ਕੇ ਆਉਂਦੀ ਉਹਨੂੰ ਵੀ। ਲੋ, ਉਹ ਕਹਿੰਦੀ ਉਧਰ ਕਹਿੰਦੇ ਵੀ ਗਰਮੀ ਬੜੀ ਤੇ ਅੱਜ ਕਹਿੰਦੇ ਠੰਡ ਬੜੀ ਹੈ।
ਉਹ ਕਰਨ ਦੀ ਠੰਡ ਬਾਹਰ।
ਲੋ ਜੀ, ਇੱਕ ਪੀਪਲ ਆ ਬੈਠਾ, ਇਹਨੇ ਵੀ ਆਹ ਟੋਪੀਆਂ ਚਾੜੀ, ਉਧਰ ਤੇ ਮਾਰਦੀ ਕਿਤੇ ਕੱਪੜਿਆਂ ਚੋਂ ਬਾਹਰ ਹੋਈਆਂ ਪਈਆਂ ਨੀ।
ਉਦੋਂ ਅਮਨ ਗਰਮੀ ਵੀ ਬੜੀ ਸੀ, ਦੁਪਹਿਰੇ ਸਵੇਰੇ ਨੌ ਵਜੇ ਧੁੱਪ ਨਿਕਲ ਗਈ ਸੀ।
ਐਡੇ ਵੱਡੇ ਬਿਆਨ ਨਹੀਂ ਦੇਈਦੇ ਹੁੰਦੇ ਜਿਨ੍ਹਾਂ ਤੋਂ ਮੁੱਕਰਨਾ ਔਖਾ ਹੋ ਜੇ ਆਪਾਂ ਨੂੰ।
ਲੈ, ਮੈਂ ਐਡੇ ਵੱਡੇ
ਉਦੋਂ ਤੇ ਮਾਰਦੇ ਕਿਤੇ ਟੀ-ਸ਼ਰਟਾਂ ਪਾ ਪਾ ਕੇ ਬੈਠੀਆਂ ਤੇ ਇਹਦੇ
ਮਨਦੀਪ ਵੀ ਕਹਿੰਦੀ ਸੀ ਤੇ ਉਹ ਵੀ ਕਹਿ ਰਹੀ, ਮਨਦੀਪ ਦਾ ਫੋ- ਆਇਆ ਸੀ ਕਮੈਂਟ ਫੋਨ, ਤੇ ਇੱਕ ਹੋਰ ਨੇ ਵੀ ਮੇਰੀ ਭੈਣ ਨੇ ਕਿਹਾ ਸੀ, ਕਹਿੰਦੇ ਉਧਰ ਤੇ ਟੀ-ਸ਼ਰਟਾਂ ਪਾਈਆਂ ਰੀਨਾ ਕਲਸੀ, ਕਹਿੰਦੇ ਤਾਂ ਹੀ ਠ- ਠੰਡ ਹੋ ਗਈ।
ਉਹੀ ਤਾਂ ਐ ਤਾਂ ਕਹਿੰਨੀ ਆ ਵੀ ਤੁਸੀਂ ਤੇ ਬਾਦਲਾਂ ਕੋਈ ਜਿਹੜੇ ਗੱਪ ਮਾਰੇ, ਜਿਹੜੇ ਗੱਪ ਮਾਰੇ, ਮੈਂ ਤੇ ਸੱਦੀ ਹੋਈ ਕਹਿੰਦੇ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ, ਮੈਂ ਤੇ ਚੱਪਲਾਂ ਦੀ ਆ ਗਈ ਵੀ ਉਹਦੇ ਤੇ ਗਰਮੀ ਬੜੀ ਹੈ।
ਹੂੰ। ਬਾਦਲਾਂ ਵਾਲੇ ਗੱਪ ਚੱਲ ਗਏ ਹਨ, ਸਾਡੇ ਗੱਪ ਚੱਲੇ ਨਹੀਂ।
ਨਹੀਂ, ਚੱਲ ਤੇ ਗਏ ਤਾਂ ਹੀ ਤੇ ਮੈਂ ਚੱਪਲਾਂ 'ਚ ਆ ਗਈ ਆ। ਮੈਂ ਤੇ ਕਿਤੇ ਜੁੱਤੀ ਵੀ ਮੋਹਰੀਆਂ ਵਾਲੀ ਲੈ ਲਈ ਇੱਧਰ ਕਿਤੇ ਮਾਰ ਵੀ ਉੱਥੇ ਤੇ ਗਰਮੀ ਬੜੀ ਸੰਗਰੂਰ 'ਚ, ਤੇ ਮੈਂ ਆਹ ਜੁੱਤੀ ਲੈ ਲਈ ਇਹਨਾਂ ਦੇ ਪਿੱਛੇ ਲੱਗ ਕੇ। ਇਹ ਇਹਨਾਂ ਨੇ ਮੈਨੂੰ ਪੱਟਿਆ, ਇਹਨਾਂ ਨੇ ਦੋਨੇ।
ਨਹੀਂ, ਕਿਸੇ ਦੇ ਕਿਸੇ ਦੇ ਪਿੱਛੇ ਨੀ ਲੱਗਣਾ ਚਾਹੀਦਾ, ਬੰਦਾ ਫਿਰ ਧੋਖਾ ਹੀ ਖਾਂਦਾ ਹੁੰਦਾ।
ਫਿਰ ਤੁਸੀਂ ਤੁਹਾਨੂੰ ਕਿਤੇ ਇੰਨੀ ਚੰਗੀ ਦੁਨੀਆ ਫੋਲੋ ਕਰਨ ਦੀ, ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਅਮਨ ਵੀ ਤੁਹਾਡੇ ਵਲੌਗ ਵੇਖਣ ਦੀ, ਤਾਂ ਅਸੀਂ ਝੂਠ ਨਾ ਬੋਲੀਏ।
ਹੂੰ, ਤੂੰ ਮੈਨੂੰ ਨਾ ਦਿਖਾ ਤੂੰ ਮੇਰਾ। ਨਹੀਂ, ਅਸੀਂ ਜਿਹੜੇ ਸਾਨੂੰ ਵੇਂਦੇ ਨੇ ਉਹ ਸਾਨੂੰ ਇਸੇ ਵਜ੍ਹਾ ਕਰਕੇ ਦੇਖਦੇ ਕਿ ਅਸੀਂ ਸੱਚ ਬੋਲਦੇ ਆ।
ਹੂੰ ਅਸੀਂ ਲੱਲੀਆਂ ਮਾਰਦੇ ਹਾਂ ਤਾਂ ਵੇਂਦੇ ਹਨ।
ਨਹੀਂ, ਅਸੀਂ ਸੱਚ ਬੋਲਦੇ ਤਾਂ ਹੀ ਵੇਂਦੇ ਆ ਸਾਨੂੰ। ਉਹਨਾਂ ਨੂੰ ਪਤਾ ਜੋ ਕੁਛ ਹੈਗੇ ਨੇ ਸਾਹਮਣੇ, ਕੈਮਰੇ ਸਾਹਮਣੇ ਨਾ ਸੱਚ ਬੋਲਿਆ। ਗਰਮੀ ਤਾਂ ਉਦਣ ਵਾਕਈ ਗਰਮੀ ਸੀ, ਦੱਸਿਓ ਕਮੈਂਟ ਕਰਕੇ।
ਉਦੋਂ ਦੀ ਗੱਲ ਨਹੀਂ ਨਾ ਹੈਗੀ, ਤੁਸੀਂ ਤੇ ਕਿੰਨੇ ਬੰਦੇ ਪੱਟ ਤੇ ਵੇਖੋ, ਇਹਦੇ ਕਿਤੇ ਜਰਾਬਾਂ ਆਪ ਇਹਨਾਂ ਨੇ ਮੋਟੀਆਂ ਜਰਾਬਾਂ ਪਾਈਆਂ, ਜਿਹੜੇ ਕਹਿੰਦੇ ਗਰਮੀ ਨਹੀਂ, ਗਰਮੀ ਬੜੀ, ਤੇ ਇੱਧਰ ਵੇਖੋ ਪਿੰਡ ਵਾਲੇ ਵਿਚਾਰੇ ਚੱਪਲਾਂ 'ਚ ਭੱਜ ਆਏ ਵੀ ਉੱਥੇ ਤੇ ਬੜੀ ਗਰਮੀ ਵਾ।
ਉਹ ਕਹਿਣ ਲਾਈ ਨਾ ਨਾ ਪਿੱਛੇ ਲੱਗਦੇ ਸਾਡੇ, ਤੁਸੀਂ ਲਾਈ ਲੱਗ
ਹੈ ਹੈ ਉਹ ਕਹਿੰਦੇ ਨੇ ਨਾ ਲਾਈ ਲੱਗ ਰਿਹਾ ਹੋਵੇ ਘਰ ਵਾਲਾ ਚੰਦਰਾ ਗਵਾਂਢ ਬੁਰਾ, ਉਹ ਕੰਮ ਕਰਦਾ ਸੋਨੂ ਹੋਰਾਂ ਨੇ।
ਚੰਦਰਾ ਗਵਾਂਢ ਬੁਰਾ, ਉਹ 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 ਵੀ ਗੱਲ ਹੋ ਗਈ, ਸਹੀ ਗੱਲ ਆ।
ਹੈ ਤਲਵਿੰਦਰ ਦੀ ਜਨਾਨੀ ਤੇ ਉਸੇ ਟਾਈਮ ਹੀ ਕਿਤੇ ਭੱਜੀ ਆਈ ਮਾਰ, ਤੇ ਪ੍ਰਧਾਨ ਸਾਹਿਬ ਤੇ ਅੱਜ ਕਿਤੇ ਮਜੀਠੀਆ ਸਾਹਿਬ ਬਣ ਕੇ ਬੈਠੇ, ਤੇ ਕਿਤੇ ਪ੍ਰਧਾਨ ਸਾਹਿਬ ਦੀ ਆਕੜ ਨਹੀਂ ਪਾਈ ਜਾਂਦੀ। ਤੇ ਅਸੀਂ ਕਿਹੜਾ ਘੱਟ, ਅਸੀਂ ਵੀ ਨਹੀਂ ਪ੍ਰਧਾਨ ਸਾਹਿਬ ਨੂੰ ਜ਼ਿਆਦਾ ਬੁਲਾਉਂਦੇ। ਮਰ ਜਾਓ, ਮੈਂ ਤੇ ਪੱਖਾ ਹੀ ਚਲਾ ਹਟਿਆ ਤੇ ਗੱਲਾਂ ਗੱਲਾਂ ਦੇ ਵਿੱਚ ਆ ਚੱਕੋ ਹੈ। ਤੇ ਵੈਸੇ ਅਸੀਂ ਜਾਣਾ ਸੀ ਤੇ ਹਜੇ ਤੱਕ ਸਾਡੀ ਸਲਾਹ ਨਹੀਂ ਬਣਦੀ ਜਾਣ ਦੀ। ਹੁਣ ਸੋਚਿਆ ਵੀ ਆਏ ਤਾਂ ਹੋਏ ਆ, ਕਿਉਂ ਨਾ ਦੋ ਦੋ ਰੋਟੀਆਂ ਹੀ ਖਾ ਚੱਲੀਏ ਨਾ ਕੁੰਦਰ ਸਿੰਘ।
ਹੂੰ।
ਪਰ ਪ੍ਰਧਾਨ ਸਾਹਿਬ ਸਾਡੇ ਨਹੀਂ ਮੰਨ ਰਹੇ ਗੱਲ ਨੂੰ, ਧੱਕੇ ਨਾਲ ਮਨਾਏ ਆ ਵੀ ਕਿੱਥੇ ਮੈਂ ਜਾ ਕੇ ਮੱਥਾ ਮਾਰਾਂਗੀ, ਵੀ ਆਪਾਂ ਰੋਟੀ ਖਾ ਕੇ ਚੱਲਦੇ ਆ ਕਿ ਨਹੀਂ ਪ੍ਰਧਾਨ ਸਾਹਿਬ?
ਬਣਾਓ ਬਣਾਓ, ਜਲਦੀ ਬਣਾਓ ਫਿਰ।
बस दाल धरती अपन ने, साथ में चावल बन जाने हैं, फिर खा के ट्वेंटी फोर हो जाना हमने, ठीक है? नहीं कि नहीं?
ਕੀ ਵੀਰੇ?
ਟਾਈਮ ਇਧਰ ਵੇਖ ਲਓ, ਛੇ ਵੱਜ ਗਏ, ਸਵਾ ਛੇ, ਅਹ, ਸਵਾ ਛੇ ਵੱਜ ਕੇ ਦਸ ਮਿੰਟ ਹੋ ਗਏ ਵਾ। ਤੇ ਆਹ ਜਿਹੜੇ ਤੁਹਾਨੂੰ ਦੱਸਿਆ ਨਾ ਕੈਲੰਡਰ ਲਿਆਂਦੇ ਸੀ ਆਪਾਂ ਫਤਿਹਗੜ੍ਹ ਸਾਹਿਬ ਤੋਂ, ਸੋਨੂ ਹੋਰਾਂ ਨੇ ਇੱਥੇ ਲਾਏ, ਕਿੰਨਾ ਸੋਹਣਾ ਲੱਗ ਰਿਹਾ ਇਹ।
ਇੱਕ ਕਿਚਨ ਚ ਲਾਇਆ। ਕੀ ਬਣਾਉਣ ਲੱਗੀ ਆ?
ਦਵਾਈ ਖਾਣ ਲੱਗੀ ਆਂ।
ਕੋਈ ਦਵਾਈ ਖਾਣ ਨੂੰ ਕੀ ਹੋਇਆ?
ਲੈ।
ਰੋਟੀ ਬਣਾ, ਰੋਟੀ ਖਾਣੇ, ਦਵਾਈ ਦਾ ਕੀ ਖਾਣੇ ਹੈਂ?
ਮੈਂ ਬਿਮਾਰ ਪਤਾ ਕਿੰਨੀ ਹੋਈ ਪਈ।
ਕੀ ਬੰਬਾਰ ਨੂੰ ਗੋਲੀ ਵੱਜੀ ਤੁਹਾਨੂੰ? ਹੂੰ, ਉਹ ਤਾਂ ਤੇ ਮਾਂ ਟੀ-ਸ਼ਰਟ ਪਾ ਪਾ ਪੀਂਦੇ ਤੇ ਬੰਬਾਰ ਹੋਣਾ ਨਹੀਂ।
ਗੋਲੀ। ਲੈ।
ਹੋਰ ਤੁਹਾਡੀ ਉਹ ਗੱਲ ਚੁੱਕ ਲਈ ਲੋਕਾਂ ਨੇ, ਹੁਣ ਤੁਹਾਡੀ ਗੱਲ ਚੱਕ ਲਈ ਉਹ ਲੋਕਾਂ ਨੇ, ਕਹਿੰਦੇ ਉਹ ਤਾਂ ਮਾਂ ਜਿਹੜੀ ਮਰਜ਼ੀ ਲੈਣਾ, ਦਵਾਈ ਖਾਣੀ ਹੈ, ਦਵਾਈ ਖਾਣੀ, ਡਾਕਟਰ ਨੇ ਦਵਾਈ ਖਾਓ ਤੇ ਜਿਹੜੀ ਮਰਜ਼ੀ ਖਾ ਲਾ।
ਟੀ-ਸ਼ਰਟ ਪਾ ਕੇ ਬਿਮਾਰ ਹੋ ਗਏ ਸੀ। ਦੀਦੀ, ਆਹੀ ਦਵਾਈ ਏ।
ਆ ਵੀ ਆ ਵੀ ਪੀ ਲਾ ਮਾਸਾ, ਪੀ ਕੇ ਏਦਾਂ ਭੱਜਣ ਲੱਗ ਜਾਣਾ ਤੂੰ, ਦੇਖ ਗਗਨ।
ਆਹੋ। ਨਹੀਂ ਹੈ ਨਹੀਂ ਯਾਰ, ਸਰੀਰ ਦੀ ਬੁਰੀ ਹਾਲਤ ਹੋਈ ਪਈ ਆ।
ਮੌਸਮ ਖਰਾਬ ਹੈ ਨਾ, ਮੌਸਮ ਤੱਤਾ ਤੇ ਠੰਡਾ ਮੌਸਮ ਹੋਇਆ ਪਿਆ, ਉਹਦੇ ਕਰਕੇ ਹਾਲਤ ਖਰਾਬ ਹੋਈ ਪਈ ਹੈ। ਇੱਧਰ ਬੱਚਾ ਪਾਰਟੀ ਟੀਵੀ ਇੰਜੋਏ ਕਰ ਰਹੀ ਹੈ। ਆਹ ਦੇਖੋ, ਫਤਿਹ ਤੇ ਗਗਨ ਸਾਨੂੰ ਬਾਏ ਕਰਨ ਆਏ ਆ ਤੇ ਗਗਨ ਇੱਥੇ ਰਹਿ ਤਾਂ ਰਹੀ ਪਰ ਗਗਨ ਦਾ ਦਿਲ ਨਹੀਂ ਲੱਗਦਾ ਹੈ।
ਬਾਏ।
ਹਨਾ, ਹੁਣ ਸਾਨੂੰ ਦੇਖ ਰਹੇ ਨੇ ਦੋਨੇ ਜਾਣੇ। ਤੇ ਹੁਣ ਆਪਾਂ ਚੱਲੇ ਆ ਪਿੰਡ ਵਾਪਸ। ਟਾਈਮ ਹੋ ਗਿਆ ਸ਼ਾਮ ਦੇ ਸੱਤ ਵੱਜ ਚੁੱਕੇ ਨੇ ਤੇ ਗਗਨ ਵਿਚਾਰਾ ਦਿਲ ਨੀ ਲੱਗਣਾ, ਗਗਨ ਤਾਂ ਹੀ ਖਲੋਤੀ ਇੱਥੇ ਕਿ ਨਹੀਂ। ਚੱਲ ਇੱਕ ਅੱਧਾ ਦਿਨ ਹੋਰ ਹੈ ਕਿ ਨਹੀਂ, ਫਿਰ ਆਪਾਂ ਗਗਨ ਨੇ ਪਿੰਡ ਆ ਹੀ ਜਾਣਾ ਹੁਣ, ਕਿਉਂਕਿ ਸੋਨੂੰ ਦਾ ਫਰਕ ਪੈ ਗਿਆ ਬਹੁਤ। ਉਹ ਸੀ।